ਬਹੁਤ ਸਾਰੀਆਂ ਖੋਜਾਂ ਇਹੋ ਜਿਹੀਆਂ ਜਿਹੜੀਆਂ ਹੋਈਆਂ ਨੇ ਪਹਿਲਾਂ ਪਾਸਟ ਦੇ ਵਿੱਚ ਤੇ ਅੱਜ ਦੇ ਟਾਈਮ 'ਚ ਅਸੀਂ ਦੇਖ ਰਹੇ ਹਾਂ ਉਹਦਾ ਕਿੰਨਾ ਨੁਕਸਾਨ ਹੋ ਰਿਹਾ। ਮੈਂ ਕਹਿੰਦਾ ਪੁਰਾਣੇ ਟਾਈਮ ਦੇ ਵਿੱਚ ਇਹੋ ਜਿਹੀਆਂ ਬਿਮਾਰੀਆਂ ਦੇ ਨਾਮ ਵੀ ਨਹੀਂ ਸੁਣੇ ਹੋਏ ਲੋਕਾਂ ਨੇ, ਅੱਜ ਜਿਹੜੀਆਂ ਬਿਮਾਰੀਆਂ ਨਾਲ ਸਾਡੇ ਬੱਚੇ, ਯੰਗਸਟਰਸ ਵੀ ਪੀੜਿਤ ਨੇ।
ਜਦੋਂ ਜਦੋਂ ਅਟਾਮਿਕ ਐਨਰਜੀ ਦੀ ਖੋਜ ਹੋਈ ਤੇ ਸਾਨੂੰ ਲੱਗਿਆ ਕਿ ਇਹਦੇ ਤੇ ਬਹੁਤ ਫਾਇਦੇ ਨੇ। ਫਿਰ ਮੁੜ ਕੇ ਤੁਸੀਂ ਦੇਖਿਆ ਕਿ ਜਦੋਂ ਐਟਮ ਬੰਬ ਬਣੇ, ਹੀਰੋਸ਼ੀਮਾ ਨਾਗਾਸਾਕੀ ਉੱਤੇ ਸੁੱਟੇ ਗਏ ਔਰ ਉਦੋਂ ਲੋਕਾਂ ਨੂੰ ਕੈਂਸਰ ਹੋਈ। ਈਵਨ ਸਾਡੇ ਵੱਡੇ ਵੱਡੇ scientist ਕੈਂਸਰ ਨਾਲ ਮਰੇ, ਮੈਡਮ ਕਿਊਰੀ ਮਰੀ, ਫਰਮੀ ਮਰਿਆ। ਐਂਟੀਬਾਇਓਟਿਕ ਦਵਾਈਆਂ ਦੀ ਖੋਜ ਹੁੰਦੀ ਹੈ ਬਿਮਾਰੀਆਂ ਨਾਲ ਲੜਨ ਵਾਸਤੇ, ਸਾਨੂੰ ਇੱਕ ਤਾਕਤ ਦਿੰਦੀਆਂ ਨੇ, ਪਰ ਥੋੜ੍ਹੇ ਹੀ ਸਾਲਾਂ ਬਾਅਦ ਜਿਹੜੇ ਨੇ ਉਹਨਾਂ ਦੀ ਉਹ ਤਾਕਤ ਖਤਮ ਹੋ ਜਾਂਦੀ ਹੈ, ਬੈਕਟੀਰੀਆ ਰੈਜ਼ਿਸਟੈਂਸ ਡਿਵੈਲਪ ਕਰ ਲੈਂਦੇ ਨੇ। ਹੌਲੀ ਹੌਲੀ ਜਿਹੜੀਆਂ ਚੀਜ਼ਾਂ ਦੇ ਪਹਿਲਾਂ ਫਾਇਦੇ ਹੁੰਦੇ ਨੇ ਸਾਨੂੰ, ਹੌਲੀ ਹੌਲੀ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਇਵੇਂ ਆਰਟੀਫਿਸ਼ਅਲ ਇੰਟੈਲੀਜੈਂਸ ਹੈ। ਆਰਟੀਫਿਸ਼ਅਲ ਇੰਟੈਲੀਜੈਂਸ ਦੇ ਬਾਰੇ ਐਲਨ ਮਸਕ ਦਾ ਬਿਆਨ ਆਇਆ, ਹੋਰ ਬੜੇ ਬੜਿਆਂ ਦੇ ਬਿਆਨ ਆਏ, ਜਿੰਨੇ ਵੀ ਵੱਡੇ ਵੱਡੇ ਲੋਕ ਨੇ ਕਿ ਆਰਟੀਫਿਸ਼ਅਲ ਇੰਟੈਲੀਜੈਂਸ 'ਤੇ ਪਾਬੰਦੀ ਲਾਓ, ਇਹ ਹੁਣ ਬਹੁਤ ਖਤਰਨਾਕ ਤਰੀਕੇ ਨਾਲ ਅੱਗੇ ਵੱਧਦੀ ਜਾ ਰਹੀ ਹੈ ਅਤੇ ਆਉਣ ਵਾਲੇ ਸਮੇਂ 'ਚ ਬੜਾ ਵੱਡਾ ਖਤਰਾ ਪੈਦਾ ਕਰੇਗੀ। ਹਰੀ ਕ੍ਰਾਂਤੀ ਦੇ ਨਾਲ ਅਸੀਂ ਫਸਲਾਂ ਦੇ dna ਬਦਲੇ, ਉਹ ਉਹ ਫਸਲਾਂ ਦੇ ਰੂਪ ਅਸੀਂ ਪੈਦਾ ਕੀਤੇ ਵੱਧ ਝਾੜ ਲੈਣ ਵਾਸਤੇ, ਔਰ ਉਹਨਾਂ ਦੇ ਵਿੱਚ ਅਸੀਂ ਉਹ ਕੈਮੀਕਲ ਯੂਜ਼ ਕਰਨੇ ਪਏ ਸਾਨੂੰ, ਉਹ ਖਾਦਾਂ ਯੂਜ਼ ਕਰਨੀਆਂ ਪਈਆਂ, ਪੂਰੀ ਤਰ੍ਹਾਂ ਕੀਟਨਾਸ਼ਕ ਵੀ, ਉਹ ਕਹਿੰਦੇ ਨਦੀਨਨਾਸ਼ਕ ਵਗੈਰਾ ਇਸਤੇਮਾਲ ਕੀਤੇ। ਅੱਜ ਕੀ ਹੋ ਗਿਆ ਵੀ ਸਾਡੀ ਜਿਹੜੀ ਖੇਤੀ ਹੈ ਉਹ ਜ਼ਹਿਰਾਂ ਦੀ ਖੇਤੀ ਹੋ ਗਈ, ਸਾਡੀਆਂ ਜ਼ਮੀਨਾਂ ਬੰਜਰ ਹੋ ਗਈਆਂ। ਜਦੋਂ ਦੀਆਂ ਐਗਰੀਕਲਚਰ ਯੂਨੀਵਰਸਿਟੀਆਂ ਬਣੀਆਂ ਉਦੋਂ ਦੀਆਂ ਖੇਤੀ ਦਾ ਉਹ ਮਾਡਲ, ਕਾਰਪੋਰੇਟ ਮਾਡਲ ਲੈ ਕੇ ਆਈਆਂ, ਉਹ ਕਾਰਪੋਰੇਟ ਮਾਡਲ ਨੇ ਸਾਡੀਆਂ ਜ਼ਮੀਨਾਂ ਹੀ ਤਬਾਹ ਕਰ ਦਿੱਤੀਆਂ, ਜ਼ਹਿਰਾਂ ਨਾਲ ਭਰ ਦਿੱਤੀਆਂ। ਹੁਣ ਅਨਾਜ ਸਾਡੇ ਖਾਣ ਦੇ ਲਾਇਕ ਨਹੀਂ ਰਹੇ। ਨਵੀਂ ਨਵੀਆਂ ਬਿਮਾਰੀਆਂ ਆ ਰਹੀਆਂ, ਕਰੋਨਾ ਦਾ ਐਕਸਪੈਰੀਮੈਂਟ ਸਾਡੇ ਸਾਹਮਣੇ ਹੀ ਹੈ, ਆਉਣ ਵਾਲੇ ਟਾਈਮ 'ਚ ਹੋਰ ਵੀ ਨੁਕਸਾਨ ਹੋਣਾ। ਉੱਥੋਂ ਦੇ ਮਾਲਕ ਨੇ ਮੈਨੂੰ ਸਵਾਲ ਕੀਤਾ, ਕਹਿੰਦਾ ਜੀ ਉਹਨਾਂ ਵੱਛੀਆਂ ਵੱਛਿਆਂ ਦਾ ਕੀ ਕਰੋਗੇ ਜਿਹੜੇ ਇਹ ਟੈਕਨੋਲੋਜੀ ਨਾਲ ਮਰ ਰਹੇ ਨੇ? ਮੈਂ ਕਿਹਾ ਯਾਰ ਇਹ ਕਿਵੇਂ ਹੋ ਸਕਦਾ, ਮਰ ਕਿਵੇਂ ਰਹੇ ਨੇ? ਉਹਨਾਂ ਦਾ dna ਡੈਮੇਜ ਹੋ ਰਿਹਾ ਸੀ। ਇੰਨਾ ਤਾਂ ਮੈਨੂੰ ਪਤਾ ਸੀ dna ਡੈਮੇਜ ਹੋ ਰਿਹਾ, ਪਰ dna ਡੈਮੇਜ ਇੰਨਾ ਜ਼ਿਆਦਾ ਹੋ ਰਿਹਾ ਕਿ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਮੈਨੂੰ ਪਤਾ ਹੀ ਨਹੀਂ ਸੀ। ਜੀਐਮ ਫਸਲਾਂ ਦੇ ਵੀ ਭੁਗਤ ਚੁੱਕੇ ਹਾਂ। ਆਹ ਜਿਹੜੀ ਟੈਕਨੋਲੋਜੀ ਹੈ ਇਹ ਜੀਐਮ ਤੋਂ ਵੀ ਸੌ ਗੁਣਾ ਜ਼ਿਆਦਾ ਖਤਰਨਾਕ ਆ। ਇਹ ਜੀਐਮ ਨਹੀਂ, ਜੀਡੀ ਹੈ। ਜੀਡੀ ਯਾਨੀ ਜੈਨੇਟਿਕਲੀ ਡੈਮੇਜਡ ਹੈ। ਗਾਂ ਦਾ dna ਵਿਗਾੜਾਂਗੇ, ਗਾਂ ਦੇ ਸਾਡੇ ਨਾਲ ਬੜੇ ਸੰਬੰਧ ਨੇ। ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕੁਛ ਵੀ ਖਾਂਦੇ ਹਾਂ ਉਹਦੇ ਵਿੱਚ ਦੁੱਧ ਕਿਸੇ ਨਾ ਕਿਸੇ ਰੂਪ 'ਚ ਹੁੰਦਾ, ਉਹਦੇ ਨਾਲ ਸਾਡਾ dna ਬਦਲੇਗਾ, ਸਾਡੇ ਵਿੱਚ ਉਹ ਭੈੜ ਆਉਣਗੇ, ਸਾਡਿਆਂ ਵਿੱਚ ਬਿਮਾਰੀਆਂ ਆਉਣਗੀਆਂ। ਆਲਰੇਡੀ ਭੁਗਤ ਰਹੇ ਹਾਂ, ਹੋਰ ਭੁਗਤਾਂਗੇ। ਕੁਦਰਤ ਨੇ ਸਭ ਤੋਂ ਸ਼ਾਨਦਾਰ ਚੀਜ਼ dna ਹੀ ਤਿਆਰ ਕੀਤੀ ਹੈ। dna ਦੇ ਵਿੱਚ ਸਾਡੇ ਸਰੀਰ ਦੇ, ਸਾਡੇ ਸਿਰ ਦੇ ਕਿੰਨੇ ਵਾਲ ਹੋਣਗੇ, ਸਾਡਾ ਨੱਕ ਕਿਹੋ ਜਿਹਾ ਹੋਏਗਾ, ਸਾਡੇ ਸਰੀਰ 'ਤੇ ਕਿਤੇ ਤਿਲ ਹੋਏਗਾ ਨਹੀਂ ਹੋਏਗਾ, ਸਾਡੇ ਅੰਗ ਕਿੰਨੇ ਹੋਣਗੇ, ਕਿਸੇ ਦੀਆਂ ਛੇ ਉਂਗਲਾਂ ਹੋਣਗੀਆਂ, ਕਿਸੇ ਦੀਆਂ ਪੰਜ ਹੋਣਗੀਆਂ, ਹਰ ਚੀਜ਼, ਅੱਖਾਂ ਦਾ ਰੰਗ ਕੀ ਹੋਏਗਾ, dna ਹੀ ਤੈਅ ਕਰਦਾ। ਆਸਟ੍ਰੇਲੀਆ ਦੇ scientist ਤਲਸਤ ਪਾਮਰ ਨੇ ਖੋਜ ਕੀਤੀ ਕਿ dna ਬਦਲਣ ਦੇ ਨਾਲ ਕੈਂਸਰ ਹੋਣ ਦੇ ਚਾਂਸਸ ਬੜੇ ਵੱਧ ਜਾਂਦੇ।
ਗਾਂ ਦਾ dna ਬਦਲ ਦਿੱਤਾ, ਗਾਂ ਨੂੰ ਕੈਂਸਰ ਹੋ ਗਈ। ਗਾਂ ਨੇ ਤਾਂ ਸਾਨੂੰ ਦੱਸਣਾ ਵੀ ਨਹੀਂ ਮੈਨੂੰ ਕੈਂਸਰ ਆ। ਉਸੇ ਕੈਂਸਰ ਵਾਲੀ ਗਾਂ ਦਾ ਦੁੱਧ ਪਿਲਾਵਾਂਗੇ ਅਸੀਂ, ਆਪਣੇ ਬੱਚਿਆਂ ਨੂੰ ਪਿਲਾਵਾਂਗੇ, ਬਿਮਾਰਾਂ ਨੂੰ ਪਿਲਾਵਾਂਗੇ, ਪਰ ਪ੍ਰੈਗਨੈਂਟ ਔਰਤਾਂ ਨੂੰ ਪਿਲਾਵਾਂਗੇ। ਅੱਗੇ ਜਿਹੜੇ ਬੱਚੇ ਪੈਦਾ ਹੋਣੇ ਨੇ ਉਹਨਾਂ ਦਾ dna ਬਦਲ ਜਾਏਗਾ। ਕਹਿਣ ਦਾ ਮਤਲਬ ਬਹੁਤ ਵੱਡੇ ਖਤਰੇ ਨੇ। dna ਬਦਲਿਆ ਮਤਲਬ ਮਹਾਵਿਨਾਸ਼ ਨੂੰ ਦਾਵਤ। ਗਊ ਸ਼ਾਕਾਹਾਰੀ ਜਾਨਵਰ ਆ, ਕੱਲ੍ਹ ਨੂੰ ਗਊਆਂ ਮਾਸਾਹਾਰੀ ਹੋ ਗਈਆਂ dna ਬਦਲਣ ਤੋਂ ਬਾਅਦ, ਆਪਣੇ ਬੱਚੇ ਮਾਰ ਕੇ ਖਾਣ ਲੱਗ ਪਈਆਂ, ਤੇ ਬੜੇ ਵੱਡੇ ਕਹਿਰ ਮਚਣੇ ਨੇ।
ਸਾਇੰਸ ਦੀ ਜਦੋਂ ਖੋਜ ਹੁੰਦੀ ਹੈ ਤਾਂ ਸਾਨੂੰ ਬੜਾ ਚੰਗਾ ਲੱਗਦਾ। ਹੱਥ ਦੇ ਵਿੱਚ ਫੋਨ ਆਇਆ, ਸਾਡੇ ਬਜ਼ੁਰਗ ਜਿਹੜਾ ਉਹ ਉਹ ਫੋਨ ਕਰਨ ਵਾਸਤੇ ਕਿੰਨੇ ਕਿੰਨੇ ਕਿਲੋਮੀਟਰ ਦੂਰ ਜਾਂਦੇ ਸੀ ਕਿ ਸਾਨੂੰ ਫੋਨ ਕਰਨਾ ਪੈਂਦਾ, ਪਰ ਅੱਜ ਹਰ ਇੱਕ ਦੀ ਜੇਬ 'ਚ ਫੋਨ ਹੈ। ਸਾਨੂੰ ਫਾਇਦਾ ਤਾਂ ਬਹੁਤ ਹੋਇਆ ਇਹਦਾ, ਪਰ ਨੁਕਸਾਨ ਕਿੰਨਾ ਵੱਡਾ ਹੋਇਆ ਕਿ ਇਹਦੀਆਂ ਜਿਹੜੀਆਂ ਵੇਵਜ਼ ਨੇ, ਜਿਹੜੀਆਂ ਰੇਜ਼ ਨੇ, ਉਹਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਬਿਮਾਰੀਆਂ ਕਿੰਨੀਆਂ ਫੈਲ ਰਹੀਆਂ ਨੇ। ਬਹੁਤ ਲੋਕ ਜਾਣਦੇ ਹੋਣਗੇ ਅਤੇ ਤੁਸੀਂ ਵੀ ਜ਼ਰੂਰ ਦੇਖਿਆ ਹੋਵੇਗਾ ਕਿ ਆਸਮਾਨ ਦੇ ਵਿੱਚ ਚਿੜੀਆਂ, ਪੰਛੀ ਕਿੰਨੇ ਘੱਟ ਗਏ। ਉਹਦੇ ਪਿੱਛੇ ਰੀਜ਼ਨ ਕੀ ਹੈ? ਇਹ ਵੇਵਸ। ਉੱਦਾਂ ਹੀ ਗੱਲ ਕਰੀਏ ਤਾਂ ਹੋਰ ਬੜੀਆਂ ਚੀਜ਼ਾਂ ਦੀ ਖੋਜ ਹੋਈ, ਰੇਡੀਅਮ ਦੀ ਖੋਜ ਹੋਈ। ਜਿਸ ਟਾਈਮ ਖੋਜ ਹੋਈ ਸੀ ਉਸ ਟਾਈਮ ਬੜਾ ਫਾਇਦਾ ਲੱਗਿਆ ਲੋਕਾਂ ਨੂੰ, ਪਰ ਹੌਲੀ ਹੌਲੀ ਇੰਪੈਕਟ ਪਤਾ ਲੱਗਿਆ ਕਿ ਉਹਦੇ ਨਾਲ ਕੈਂਸਰ ਵੀ ਹੁੰਦਾ, ਉਹਦੇ ਨਾਲ ਕਿੰਨੇ ਲੋਕ ਮਰਦੇ ਨੇ। ਅਤੇ ਜੇ ਅੱਜ ਦੀ ਗੱਲ ਕਰਾਂ ਮੈਂ ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਖੋਜਾਂ ਹੋ ਰਹੀਆਂ ਨੇ ਉਹ ਸਾਡੇ ਫਾਇਦੇ ਨੂੰ ਦੇਖ ਕੇ ਹੋ ਰਹੀਆਂ ਨੇ, ਪਰ ਉਹਦੇ ਪਿੱਛੇ ਜਿਹੜਾ ਨੈਗੇਟਿਵ ਇੰਪੈਕਟ ਆ ਉਹ ਕੋਈ ਨਹੀਂ ਦੱਸਦਾ। ਬੜੀਆਂ ਵੱਡੀਆਂ ਵੱਡੀਆਂ ਕੰਪਨੀਜ਼, ਬਹੁਤ ਲੋਕਾਂ ਦੇ ਪੈਸੇ ਜਿਹੜਾ ਹੈ ਕਾਰਪੋਰੇਟ ਘਰਾਣਿਆਂ ਦੇ ਪੈਸੇ ਲੱਗ ਰਹੇ ਨੇ ਖੋਜਾਂ ਕਰਨ ਦੇ ਵਿੱਚ, ਨਵੀਂ ਰਿਸਰਚ ਹੋਵੇ, ਸਾਡਾ ਨਾਮ ਹੋਵੇ ਕਿ ਅਸੀਂ ਖੋਜ ਕੀਤੀ ਹੈ, ਪਰ ਉਹਦੇ ਪਿੱਛੇ ਕਿੰਨੇ ਲੋਕ ਮਰਦੇ ਨੇ, ਉਹ ਆਉਣ ਵਾਲੇ ਟਾਈਮ ਦੇ ਵਿੱਚ ਕਿੰਨੇ ਲੋਕ ਮਰਨਗੇ। ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਬੀ ਐਸ ਔਲਖ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਨਵੀਆਂ ਖੋਜਾਂ ਕਰਨ ਦੇ ਫਾਇਦੇ ਬਹੁਤ ਹੁੰਦੇ ਨੇ ਪਰ ਨੁਕਸਾਨ ਕੀ ਨੇ, ਸਾਨੂੰ ਪਤਾ ਹੋਣਾ ਚਾਹੀਦਾ। ਸਵਾਗਤ ਹੈ ਸਰ।
ਧੰਨਵਾਦ।
ਸਰ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹੀ ਕਰਾਂਗਾ ਕਿ ਜਿਵੇਂ ਹੁਣੇ ਦੱਸਿਆ, ਬਹੁਤ ਸਾਰੀਆਂ ਖੋਜਾਂ ਇਹੋ ਜਿਹੀਆਂ ਜਿਹੜੀਆਂ ਹੋਈਆਂ ਨੇ ਪਹਿਲਾਂ ਪਾਸਟ ਦੇ ਵਿੱਚ ਅਤੇ ਅੱਜ ਦੇ ਟਾਈਮ 'ਚ ਅਸੀਂ ਦੇਖ ਰਹੇ ਹਾਂ ਉਹਦਾ ਕਿੰਨਾ ਨੁਕਸਾਨ ਹੋ ਰਿਹਾ, ਲੋਕ ਇੰਨੇ ਮਰ ਰਹੇ ਨੇ। ਮੈਂ ਕਹਿੰਦਾ ਪੁਰਾਣੇ ਟਾਈਮ ਦੇ ਵਿੱਚ ਇਹੋ ਜਿਹੀਆਂ ਬਿਮਾਰੀਆਂ ਦੇ ਨਾਮ ਵੀ ਨਹੀਂ ਸੁਣੇ ਹੋਏ ਲੋਕਾਂ ਨੇ, ਅੱਜ ਜਿਹੜੀਆਂ ਬਿਮਾਰੀਆਂ ਨਾਲ ਸਾਡੇ ਬੱਚੇ, ਯੰਗਸਟਰਸ ਵੀ ਪੀੜਿਤ ਨੇ। ਤੇ ਇਹਦੇ ਪਿੱਛੇ ਸਭ ਤੋਂ ਵੱਡਾ ਰੀਜ਼ਨ ਕੀ ਮੰਨਦੇ ਹੋ?
ਦੇਖੋ ਜੀ, ਜਦੋਂ ਕੋਈ ਖੋਜ ਹੁੰਦੀ ਹੈ ਨਾ, ਉਦੋਂ ਤਾਂ ਸਾਨੂੰ ਫਾਇਦੇ ਹੀ ਫਾਇਦੇ ਨਜ਼ਰ ਆਉਂਦੇ ਆ। ਜਦੋਂ ਜਦੋਂ ਅਟੋਮਿਕ ਐਨਰਜੀ ਦੀ ਖੋਜ ਹੋਈ ਤਾਂ ਸਾਨੂੰ ਲੱਗਿਆ ਕਿ ਇਹਦੇ 'ਤੇ ਬਹੁਤ ਫਾਇਦੇ ਨੇ। ਫਿਰ ਮੁੜ ਕੇ ਤੁਸੀਂ ਦੇਖਿਆ ਕਿ ਜਦੋਂ ਐਟਮ ਬੰਬ ਬਣੇ, ਹੀਰੋਸ਼ੀਮਾ ਨਾਗਾਸਾਕੀ ਉੱਤੇ ਸੁੱਟੇ ਗਏ ਔਰ ਉਦੋਂ ਲੋਕਾਂ ਨੂੰ ਕੈਂਸਰ ਹੋਈ। ਈਵਨ ਸਾਡੇ ਵੱਡੇ ਵੱਡੇ scientist ਕੈਂਸਰ ਨਾਲ ਮਰੇ, ਮੈਡਮ ਕਿਊਰੀ ਮਰੀ, ਫਰਮੀ ਮਰਿਆ, ਹੂੰ ਤਾਂ ਜਾ ਕੇ ਸਾਨੂੰ ਪਤਾ ਚੱਲਿਆ ਕਿ ਇਸ ਦੇ ਨਾਲ ਇਹਦੇ ਕੈਂਸਰ ਵੀ ਹੁੰਦੀ ਹੈ ਅਤੇ ਆਦਮੀ ਦੇ ਸਰੀਰ ਨੂੰ ਨੁਕਸਾਨ ਵੀ ਹੁੰਦੇ। ਦੂਜਾ ਤੁਸੀਂ ਦੇਖਿਆ ਹੋਣਾ ਐਂਟੀਬਾਇਓਟਿਕ ਦਵਾਈਆਂ ਦੀ ਖੋਜ ਹੁੰਦੀ ਹੈ। ਐਂਟੀਬਾਇਓਟਿਕ ਦਵਾਈਆਂ ਦੀ ਖੋਜ ਹੁੰਦੀ ਹੈ, ਬਿਮਾਰੀਆਂ ਨਾਲ ਲੜਨ ਵਾਸਤੇ ਸਾਨੂੰ ਇੱਕ ਤਾਕਤ ਦਿੰਦੀਆਂ ਨੇ, ਪਰ ਥੋੜ੍ਹੇ ਹੀ ਸਾਲਾਂ ਬਾਅਦ ਜਿਹੜੇ ਨੇ ਉਹਨਾਂ ਦੀ ਉਹ ਤਾਕਤ ਖਤਮ ਹੋ ਜਾਂਦੀ ਹੈ, ਬੈਕਟੀਰੀਆ ਰੈਜ਼ਿਸਟੈਂਸ ਡਿਵੈਲਪ ਕਰ ਲੈਂਦੇ ਨੇ। ਇੱਕ ਤੁਸੀਂ ਹੋਰ ਖੋਜ ਕੀਤੀ ਹੋਏਗੀ, ਕਪਾਹ। ਕਪਾਹ ਦੀ ਇੱਕ ਕਿਸਮ ਆਉਂਦੀ ਹੈ ਬੀਟੀ ਕਾਟਨ। ਕਹਿੰਦੇ ਜੀ ਬੀਟੀ ਕਾਟਨ ਨੂੰ ਅਮਰੀਕਨ ਸੁੰਡੀ ਨਹੀਂ ਪੈਂਦੀ। ਅੱਜ ਅਮਰੀਕਨ ਸੁੰਡੀ ਸਭ ਤੋਂ ਵੱਧ ਬੀਟੀ ਕਾਟਨ ਨੂੰ ਪੈਂਦੀ ਹੈ। ਹੌਲੀ ਹੌਲੀ ਜਿਹੜੀਆਂ ਚੀਜ਼ਾਂ ਦੇ ਪਹਿਲਾਂ ਫਾਇਦੇ ਹੁੰਦੇ ਨੇ ਸਾਨੂੰ, ਹੌਲੀ ਹੌਲੀ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਇਵੇਂ ਆਰਟੀਫਿਸ਼ਅਲ ਇੰਟੈਲੀਜੈਂਸ ਹੈ। ਆਰਟੀਫਿਸ਼ਅਲ ਇੰਟੈਲੀਜੈਂਸ ਦੇ ਬਾਰੇ ਐਲਨ ਮਸਕ ਦਾ ਬਿਆਨ ਆਇਆ, ਹੋਰ ਬੜੇ ਬੜਿਆਂ ਦੇ ਬਿਆਨ ਆਏ, ਜਿੰਨੇ ਵੀ ਵੱਡੇ ਵੱਡੇ ਲੋਕ ਨੇ ਸਾਰਿਆਂ ਦੇ ਬਿਆਨ ਆਏ ਕਿ ਆਰਟੀਫਿਸ਼ਅਲ ਇੰਟੈਲੀਜੈਂਸ 'ਤੇ ਪਾਬੰਦੀ ਲਾਓ, ਇਹ ਹੁਣ ਬਹੁਤ ਖਤਰਨਾਕ ਤਰੀਕੇ ਨਾਲ ਅੱਗੇ ਵੱਧਦੀ ਜਾ ਰਹੀ ਹੈ ਅਤੇ ਆਉਣ ਵਾਲੇ ਸਮੇਂ 'ਚ ਬੜਾ ਵੱਡਾ ਖਤਰਾ ਪੈਦਾ ਕਰੇਗੀ। ਇਵੇਂ ਹੀ medical ਸਾਇੰਸ ਦੇ ਵਿੱਚ ਕੁਝ ਖੋਜਾਂ ਹੋਈਆਂ ਨੇ, ਜਿਵੇਂ ਜਿਨ੍ਹਾਂ ਨਾਲ dna ਬਦਲਿਆ। ਤੁਸੀਂ ਦੇਖਿਆ ਕਿ ਹਰੀ ਕ੍ਰਾਂਤੀ ਆਈ, ਹਰੀ ਕ੍ਰਾਂਤੀ ਦੇ ਨਾਲ ਅਸੀਂ ਫਸਲਾਂ ਦੇ dna ਬਦਲੇ, ਉਹ ਉਹ ਫਸਲਾਂ ਦੇ ਰੂਪ ਅਸੀਂ ਪੈਦਾ ਕੀਤੇ ਵੱਧ ਝਾੜ ਲੈਣ ਵਾਸਤੇ, ਔਰ ਉਹਨਾਂ ਦੇ ਵਿੱਚ ਅਸੀਂ ਉਹ ਕੈਮੀਕਲ ਯੂਜ਼ ਕਰਨੇ ਪਏ ਸਾਨੂੰ, ਉਹ ਖਾਦਾਂ ਯੂਜ਼ ਕਰਨੀਆਂ ਪਈਆਂ, ਪੂਰੀ ਤਰ੍ਹਾਂ ਕੀਟਨਾਸ਼ਕ ਵੀ ਉਹ ਕਹਿੰਦੇ ਨਦੀਨਨਾਸ਼ਕ ਵਗੈਰਾ ਇਸਤੇਮਾਲ ਕੀਤੇ। ਅੱਜ ਕੀ ਹੋ ਗਿਆ ਵੀ ਸਾਡੀ ਜਿਹੜੀ ਖੇਤੀ ਹੈ ਉਹ ਜ਼ਹਿਰਾਂ ਦੀ ਖੇਤੀ ਹੋ ਗਈ, ਸਾਡੀਆਂ ਜ਼ਮੀਨਾਂ ਬੰਜਰ ਹੋ ਗਈਆਂ। ਤੁਸੀਂ ਜਾਣਦੇ ਹੋਵੋਗੇ ਕਿ ਬਾਬੇ ਨਾਨਕ ਦੇ ਟਾਈਮ 'ਤੇ ਵੀ ਖੇਤੀ ਹੁੰਦੀ ਸੀ, ਹਜ਼ਾਰਾਂ ਸਾਲ ਪਹਿਲੇ ਵੀ ਖੇਤੀ ਹੁੰਦੀ ਸੀ, ਜ਼ਮੀਨਾਂ ਦਾ ਕਦੇ ਨੁਕਸਾਨ ਨਹੀਂ ਸੀ ਹੋਇਆ। ਜਦੋਂ ਦੀ ਇਹ ਪੰਜਾਹ ਸੱਠ ਸਾਲ ਹੋਏ, ਪੰਜਾਹ ਪਚਵੰਜਾ ਸਾਲ ਹੋਏ, ਜਦੋਂ ਦੀਆਂ ਐਗਰੀਕਲਚਰ ਯੂਨੀਵਰਸਿਟੀਆਂ ਬਣੀਆਂ, ਉਦੋਂ ਦੀਆਂ ਖੇਤੀ ਦਾ ਉਹ ਮਾਡਲ ਕਾਰਪੋਰੇਟ ਮਾਡਲ ਲੈ ਕੇ ਆਈਆਂ। ਉਹ ਕਾਰਪੋਰੇਟ ਮਾਡਲ ਨੇ ਸਾਡੀਆਂ ਜ਼ਮੀਨਾਂ ਹੀ ਤਬਾਹ ਕਰ ਦਿੱਤੀਆਂ, ਜ਼ਹਿਰਾਂ ਨਾਲ ਭਰ ਦਿੱਤੀਆਂ। ਹੁਣ ਅਨਾਜ ਸਾਡੇ ਖਾਣ ਦੇ ਲਾਇਕ ਨਹੀਂ ਰਹਿ ਗਏ। ਉਹ ਜਿਹੜੇ ਨੇ ਫਲ ਨੇ ਬੜੇ ਇੰਟਰਸਟਿੰਗ ਹੋ ਗਏ ਨੇ, ਰੰਗ ਬਰੰਗੀਆਂ ਕਹਿੰਦੇ ਕਹਿੰਦੇ ਆ ਉਹ ਸ਼ਿਮਲਾ ਮਿਰਚਾਂ ਆ ਗਈਆਂ, ਹੈਂ, ਦੂਜੀਆਂ ਮਿਰਚਾਂ ਆ ਗਈਆਂ, ਭਿੰਡੀਆਂ ਤੋਰੀਆਂ ਦੀਆਂ ਕਿੰਨੀਆਂ ਕਿਸਮਾਂ ਆ ਗਈਆਂ, ਬੈਂਗਣ ਕਿੰਨੀ ਤਰ੍ਹਾਂ ਦੇ ਆ ਗਏ, ਚਿੱਟੇ ਕਾਲੇ ਪੀਲੇ, ਹੈਂ, ਗੋਭੀ ਪਤਾ ਨਹੀਂ ਕਿੰਨੀ ਆ ਗਈ ਹਰੀ ਪੀਲੀ। ਅਤੇ ਉਹ ਕਹਿਣ ਦਾ ਮਤਲਬ ਇਹ ਚੀਜ਼ਾਂ ਸਾਡੀ ਨੇਚਰਲ ਖੁਰਾਕ ਨਹੀਂ ਹੈਗੀਆਂ। ਜਿਹੜੀ ਨੇਚਰਲ ਖੁਰਾਕ ਸੀ ਜੋ ਸਾਡੇ ਪੁਰਖੇ ਖਾਂਦੇ ਸੀ, ਸਾਡੇ ਵਾਸਤੇ ਉਹੀ ਠੀਕ ਆ। ਸਾਡਾ dna ਬਦਲਿਆ, ਇਹਦੇ ਨਾਲ ਕੀ ਹੋਇਆ ਕਿ ਨੁਕਸਾਨ ਜਿਹੜਾ ਹੁਣ ਤਾਂ ਹੋ ਰਿਹਾ, ਨਵੀਂ ਨਵੀਆਂ ਬਿਮਾਰੀਆਂ ਆ ਰਹੀਆਂ, ਕਰੋਨਾ ਦਾ ਐਕਸਪੈਰੀਮੈਂਟ ਸਾਡੇ ਸਾਹਮਣੇ ਹੀ ਆ, ਆਉਣ ਵਾਲੇ ਟਾਈਮ 'ਚ ਹੋਰ ਵੀ ਨੁਕਸਾਨ ਹੋਣਗੇ।
ਸਰ, ਆਰਟੀਫਿਸ਼ਲ ਇੰਟੈਲੀਜੈਂਸ ਦੀ ਗੱਲ ਕੀਤੀ ਤੁਸੀਂ, ਮੈਂ ਕਹਿੰਦਾ ਜਦੋਂ ਇਸ ਚੀਜ਼ ਦੀ ਖੋਜ ਹੋਣੀ ਹਜੇ ਸ਼ੁਰੂ ਹੀ ਹੋਈ ਸੀ, ਉਦੋਂ ਹੀ ਫਿਲਮਾਂ ਇੱਦਾਂ ਦੀਆਂ ਆਉਣ ਲੱਗ ਗਈਆਂ ਸੀ ਕਿ ਰੋਬੋਟਸ ਨੇ ਸਾਰੀ ਦੁਨੀਆ 'ਤੇ ਕਬਜ਼ਾ ਕਰ ਲਿਆ, ਕੰਪਿਊਟਰ ਜਿਹੜਾ ਹੈ ਉਹ ਬੰਦਿਆਂ ਨੂੰ ਕੰਟਰੋਲ ਕਰਕੇ ਬੈਠਾ ਹੈ ਅੱਜ ਦੇ ਟਾਈਮ ਦੇ ਵਿੱਚ। ਇਹ ਮੂਵੀ 'ਚ ਦਿਖਾਇਆ ਜਾਂਦਾ ਸੀ। ਜੇ ਉਦੋਂ ਹੀ ਪਤਾ ਸੀ ਕਿ ਇੱਦਾਂ ਦਾ ਕੁਝ ਹੋ ਸਕਦਾ, ਕਿਉਂਕਿ ਥਿਊਰੀ ਤਾਂ ਕਿਸੇ ਵੱਲੋਂ ਲਿਆਂਦੀ ਗਈ ਸੀ ਨਾ, ਤੇ ਫਿਰ ਰੋਕ ਉਦੋਂ ਹੀ ਕਿਉਂ ਨਹੀਂ ਲਗਾ ਦਿੱਤੀ ਗਈ?
ਕਾਰਪੋਰੇਟ ਘਰਾਣਿਆਂ ਨੂੰ ਕੌਣ ਸਮਝਾਏ, ਉਹਨਾਂ ਨੂੰ ਸਿਰਫ ਆਪਣੇ ਪ੍ਰੋਫਿਟ ਦਿਖਦੇ ਨੇ। ਹੁਣ ਤੁਸੀਂ ਚੈਟ ਜੀ ਪੀ ਟੀ ਦਾ ਨਾਂ ਸੁਣਿਆ ਹੋਣਾ ਔਰ ਉਹ ਮਸ਼ੀਨ ਲਰਨਿੰਗ ਦਾ ਨਾਂ ਸੁਣਿਆ ਹੋਣਾ। ਹੁਣ ਤੁਸੀਂ ਕਾਰ 'ਚ ਆਉਂਦੇ ਹੋ, ਤੁਹਾਡੀ ਕਾਰ ਪੋਲਿਊਸ਼ਨ ਕਰਦੀ ਹੈ ਨਹੀਂ ਕਰਦੀ ਤੁਹਾਨੂੰ ਪਤਾ? ਇਹ ਕਿੱਡਾ ਵੱਡਾ ਸਕੈਂਡਲ ਅਮਰੀਕਾ ਵਿੱਚ ਸਾਹਮਣੇ ਆਇਆ। ਉਹ ਕਹਿਣ ਦਾ ਮਤਲਬ ਹੈ ਕਿ ਉਹ ਕਾਰਪੋਰੇਟ ਘਰਾਣੇ ਜਦੋਂ ਪ੍ਰਮੋਟ ਕਰਦੇ ਨੇ, ਜਿਹੜੀ ਟੈਕਨੋਲੋਜੀ ਦੀ ਅੱਜ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਉਹ ਟੈਕਨੋਲੋਜੀ ਇਹ ਹੈ ਕਿ ਇੱਕ ਨਵੀਂ ਟੈਕਨੋਲੋਜੀ ਆਈ ਹੈ, ਗਾਂ ਦੇ ਵਿੱਚ ਇੱਕ ਸੈਕਸ ਸੀਮਨ ਨਾਂ ਦੀ ਟੈਕਨੀਕ ਆਈ ਹੈ, ਉਹਦੇ ਨਾਲ ਗਾਂ ਦਾ dna ਬਦਲਿਆ ਜਾ ਰਿਹਾ। ਮੈਨੂੰ ਮੈਂ ਕਿਉਂਕਿ ਮੇਰਾ ਇਹ ਫੀਲਡ ਹੈ, ਮੈਨੂੰ ਇਹਦੇ ਉੱਤੇ ਖੋਜ ਕਰਨੀ ਪੈਂਦੀ ਹੈ, ਮੈਨੂੰ ਵੀ ਪਤਾ ਨਹੀਂ ਸੀ। ਮੈਂ ਅਚਾਨਕ ਇੱਕ ਵਾਰੀ ਅਮਰੀਕਾ ਗਿਆ, ਅਮਰੀਕਾ ਦੇ ਮਿਨੀਸੋਟਾ ਸਟੇਟ, ਮਿਨੀਆਪੋਲਿਸ ਸ਼ਹਿਰ ਹੈ ਉਹਦੀ ਰਾਜਧਾਨੀ, ਉੱਥੋਂ ਦੋ ਢਾਈ ਕਿਲੋਮੀਟਰ ਦੂਰ ਜਾ ਕੇ, ਦੋ ਦੋ ਢਾਈ ਘੰਟੇ ਦੀ ਡਰਾਈਵ 'ਤੇ ਜਾ ਕੇ, ਪੰਜ ਸੱਤ ਸੌ ਕਿਲੋਮੀਟਰ 'ਤੇ ਜਾ ਕੇ ਅਸੀਂ ਕਿਸੇ ਪਿੰਡ 'ਚ ਜਾਂਦੇ ਹਾਂ, ਪਿੰਡ 'ਚ ਉਹ ਜਿਹੜਾ ਪਹਿਲਾ ਡੇਅਰੀ ਫਾਰਮ ਮੈਂ ਵਿਜ਼ਿਟ ਕਰਦਾ ਅਮਰੀਕਾ ਦੇ ਵਿੱਚ, ਉਹ ਉੱਥੋਂ ਦੇ ਮਾਲਕ ਨੇ ਮੈਨੂੰ ਸਵਾਲ ਕੀਤਾ, ਕਹਿੰਦਾ ਜੀ ਉਹਨਾਂ ਵੱਛੀਆਂ ਵੱਛਿਆਂ ਦਾ ਕੀ ਕਰੋਗੇ ਜਿਹੜੇ ਇਹ ਟੈਕਨੋਲੋਜੀ ਨਾਲ ਮਰ ਰਹੇ ਨੇ? ਮੈਂ ਕਿਹਾ ਯਾਰ ਇਹ ਕਿਵੇਂ ਹੋ ਸਕਦਾ, ਮਰ ਕਿਵੇਂ ਰਹੇ ਨੇ? ਉਹਨਾਂ ਦਾ dna ਡੈਮੇਜ ਹੋ ਰਿਹਾ ਸੀ। ਇੰਨਾ ਤਾਂ ਮੈਨੂੰ ਪਤਾ ਸੀ dna ਡੈਮੇਜ ਹੋ ਰਿਹਾ, ਪਰ dna ਡੈਮੇਜ ਇੰਨਾ ਜ਼ਿਆਦਾ ਹੋ ਰਿਹਾ ਕਿ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਮੈਨੂੰ ਪਤਾ ਹੀ ਨਹੀਂ ਸੀ। ਹੂੰ ਉਹ ਜਦੋਂ ਉਹ ਗੱਲ ਹੋਈ, ਮੈਨੂੰ ਅੱਜ ਵੀ ਯਾਦ ਆ ਕਿ ਮਾਈਨਸ ਸੱਤ ਡਿਗਰੀ ਦਾ ਤਾਪਮਾਨ ਸੀ, ਮੈਂ ਛੇ ਛੇ ਕੱਪੜੇ ਪਾਏ ਹੋਏ ਸੀ, ਮੈਨੂੰ ਠੰਡ ਲੱਗ ਰਹੀ ਸੀ। ਉਹਦੇ ਉਹ ਸਵਾਲ ਤੋਂ ਬਾਅਦ ਮੈਨੂੰ ਗਰਮੀ ਮਹਿਸੂਸ ਹੋਈ, ਮਤਲਬ ਮੇਰੇ ਵੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਔਰ ਜਦੋਂ ਬਾਅਦ ਮੈਂ ਸਟੱਡੀ ਕੀਤਾ, ਮੇਰੇ ਤਿੰਨ ਪੇਪਰ ਛਪੇ, ਰਿਸਰਚ ਪੇਪਰ ਛਪੇ ਇਸ ਇਹਦੇ ਉੱਤੇ, ਇੰਟਰਨੈਸ਼ਨਲ ਜਰਨਲਸ ਦੇ ਵਿੱਚ ਛਪੇ। ਉਹ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਉਹ ਗੱਲ ਅਸੀਂ ਲੋਕਾਂ ਦੇ ਸਾਹਮਣੇ ਲਿਆਂਦੀ ਕਿ ਭਾਈ ਬਹੁਤ ਹੋ ਗਿਆ, dna ਨਾਲ ਖਿਲਵਾੜ ਨਾ ਕਰੋ। dna ਬੈਂਗਣ ਦੇ ਉੱਤੇ ਕਿੰਨਾ ਰੌਲਾ ਪਿਆ ਸੀ ਆਪਣੇ ਮੁਲਕ ਦੇ ਵਿੱਚ। ਹੁਣ ਪਤਾ ਨਹੀਂ ਸਰਕਾਰ ਨੂੰ ਪਤਾ ਨਹੀਂ ਕਿਹੜੇ ਉੱਥੇ ਸਮਝਦਾਰ ਬੰਦੇ ਬੈਠੇ ਆ, dna ਉਹ ਕਹਿੰਦੇ ਆ ਜੀ ਐਮ ਸਰੋਂ ਸਰਸੋਂ ਇਹਨਾਂ ਨੇ ਮਨਜ਼ੂਰ ਕਰ ਦਿੱਤੀ ਹੈ। ਅਤੇ ਜੀ ਐਮ ਫਸਲਾਂ ਦੇ ਬਾਰੇ ਸਾਰੀ ਦੁਨੀਆ ਦੇ ਵਿੱਚ ਰੌਲਾ ਪਿਆ ਹੋਇਆ। ਜੀ ਐਮ ਫਸਲਾਂ ਤੋਂ ਪਹਿਲਾਂ ਅਸੀਂ ਜਿਹੜੇ ਹਾਈਬ੍ਰਿਡ ਫਸਲਾਂ ਆਈਆਂ, ਉਹਦੇ ਵੀ ਨੁਕਸਾਨ ਅਸੀਂ ਭੁਗਤ ਚੁੱਕੇ ਹਾਂ, ਜੀ ਐਮ ਫਸਲਾਂ ਦੇ ਵੀ ਭੁਗਤ ਚੁੱਕੇ ਹਾਂ। ਆਹ ਜਿਹੜੀ ਟੈਕਨੋਲੋਜੀ ਹੈ, ਇਹ ਜੀ ਐਮ ਤੋਂ ਵੀ ਸੌ ਗੁਣਾ ਜ਼ਿਆਦਾ ਖਤਰਨਾਕ ਆ। ਇਹ ਜੀ ਐਮ ਨਹੀਂ, ਜੀ ਡੀ ਹੈ। ਜੀ ਡੀ ਯਾਨੀ ਜੈਨੇਟਿਕਲੀ ਡੈਮੇਜਡ ਹੈ। ਜੀ ਐਮ ਤੇ ਜੈਨੇਟਿਕਲੀ ਮੋਡੀਫਾਈਡ ਹੁੰਦਾ, ਮੋਡੀਫਾਈਡ ਦਾ ਮਤਲਬ ਹੁੰਦਾ ਸੁ- ਸੁਧਾਰਿਆ ਹੋਇਆ, ਸੁਧਰਿਆ ਹੋਇਆ। ਜਿਹੜਾ ਇਹ ਹੁੰਦਾ ਡੈਮੇਜਡ ਮੀਨਸ ਵਿਗੜਿਆ ਹੋਇਆ। ਇਹ dna ਦਾ ਵਿਗੜਿਆ ਹੋਇਆ ਰੂਪ ਹੈ। ਗਾਂ ਦਾ dna ਵਿਗਾੜਾਂਗੇ, ਗਾਂ ਦੇ ਸਾਡੇ ਨਾਲ ਬੜੇ ਸੰਬੰਧ ਨੇ। ਅਸੀਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜੋ ਕੁਛ ਵੀ ਖਾਂਦੇ ਹਾਂ, ਉਹਦੇ ਵਿੱਚ ਦੁੱਧ ਕਿਸੇ ਨਾ ਕਿਸੇ ਰੂਪ 'ਚ ਹੁੰਦਾ ਔਰ ਅਸੀਂ ਇਹ ਸਾਡੀ ਖੁਰਾਕ ਦਾ ਹਿੱਸਾ ਹੈ। ਉਹਦੇ ਨਾਲ ਸਾਡਾ dna ਬਦਲੇਗਾ, ਸਾਡੇ ਵਿੱਚ ਉਹ ਭੈੜ ਆਉਣਗੇ, ਸਾਡਿਆਂ ਵਿੱਚ ਬਿਮਾਰੀਆਂ ਆਉਣਗੀਆਂ। ਆਲਰੇਡੀ ਭੁਗਤ ਰਹੇ ਹਾਂ, ਹੋਰ ਭੁਗਤਾਂਗੇ।
ਸਰ, ਮੈਂ ਸਿੰਪਲ ਜਿਹੀ ਲੈਂਗੁਏਜ 'ਚ ਇੱਕ ਸਮਝਣਾ ਚਾਹਾਂਗਾ ਪਹਿਲਾਂ, ਜਿਹੜੇ ਸਾਡੇ ਵਿਊਅਰਸ ਨੂੰ ਹਜੇ ਨਹੀਂ ਪਤਾ dna ਕੀ ਹੁੰਦਾ। ਮਤਲਬ ਤੁਸੀਂ ਵੀ ਇੱਥੇ ਬੈਠੇ ਹੋ, ਮੈਂ ਵੀ ਇੱਥੇ ਬੈਠਾ ਵਾਂ, ਅਸੀਂ ਦੋਨੋਂ ਇਨਸਾਨ ਆ। ਨਾਰਮਲੀ ਦੇਖਿਆ ਜਾਵੇ, ਆ ਪਿੱਛੇ ਇੱਕ ਪੌਦਾ ਲੱਗਿਆ ਹੋਇਆ ਸਾਡੇ ਸਾਡੇ ਤਿੰਨਾਂ ਦਾ dna ਅਲੱਗ ਹੋਏਗਾ ਕਿ ਸਾਡੇ ਦੋਨਾਂ ਦਾ ਸੇਮ ਹੋਏਗਾ, ਇਹਦਾ ਅਲੱਗ ਹੋਏਗਾ? ਇੱਕ ਐਗਜ਼ਾਮਪਲ ਦੇ ਨਾਲ ਥੋੜ੍ਹਾ ਜਿਹਾ ਸਮਝਾਓ।
ਦੇਖੋ ਜੀ, dna Waheguru ਦਾ ਹੁਕਮ ਹੈ। dna ਉਹ ਫਾਰਮੂਲਾ ਹੈ ਜਿਹਦੇ ਉੱਤੇ ਜ਼ਿੰਦਗੀ ਚੱਲਦੀ ਹੈ। dna ਤੋਂ ਬਿਨਾਂ ਕੁਛ ਨਹੀਂ ਹੈ। ਕੁਦਰਤ ਨੇ ਸਭ ਤੋਂ ਸ਼ਾਨਦਾਰ ਚੀਜ਼ dna ਹੀ ਤਿਆਰ ਕੀਤੀ ਹੈ। dna ਦੇ ਵਿੱਚ ਸਾਡੇ ਸਰੀਰ ਦੇ, ਸਾਡੇ ਸਿਰ ਦੇ ਕਿੰਨੇ ਵਾਲ ਹੋਣਗੇ, ਸਾਡਾ ਨੱਕ ਕਿਹੋ ਜਿਹਾ ਹੋਏਗਾ, ਸਾਡੇ ਸਰੀਰ 'ਤੇ ਕਿਤੇ ਤਿਲ ਹੋਏਗਾ, ਨਹੀਂ ਹੋਏਗਾ, ਸਾਡੇ ਅੰਗ ਕਿੰਨੇ ਹੋਣਗੇ, ਕਿਸੇ ਦੀਆਂ ਛੇ ਉਂਗਲਾਂ ਹੋਣਗੀਆਂ, ਕਿਸੇ ਦੀਆਂ ਪੰਜ ਹੋਣਗੀਆਂ, ਹਰ ਚੀਜ਼, ਅੱਖਾਂ ਦਾ ਰੰਗ ਕੀ ਹੋਏਗਾ, dna ਹੀ ਤੈਅ ਕਰਦਾ। ਈਵਨ ਸਾਨੂੰ ਬਿਮਾਰੀਆਂ ਕਿਹੜੀਆਂ ਲੱਗਣਗੀਆਂ, ਉਹ ਵੀ dna ਹੀ ਤੈਅ ਕਰਦਾ। ਅਗਰ dna, ਇਹਨੂੰ ਅਸੀਂ ਬੋਲਦੇ ਹਾਂ genetic code. Watson and Crick ਸਾਇੰਸਦਾਨ ਹੋਏ ਆ ਬੜੇ ਵੱਡੇ, ਉਹਨਾਂ ਨੂੰ ਨੋਬਲ ਪ੍ਰਾਈਜ਼ ਵੀ ਮਿਲਿਆ ਸੀ ਇਸੇ ਕੰਮ ਉੱਤੇ। ਉਹਨਾਂ ਨੇ ਨਾਂ ਰੱਖਿਆ ਸੀ ਜੈਨੇਟਿਕ ਕੋਡ। ਇਹ ਜ਼ਿੰਦਗੀ ਦੀ ਕੋਡ ਹੈ, ਇਹਦੇ ਵਿੱਚ ਹੀ ਇਮਿਊਨਿਟੀ ਕੋਡ ਆ। ਸਾਨੂੰ ਕਿਹੜੀਆਂ ਬਿਮਾਰੀਆਂ ਨੇ ਹਮਲਾ ਕਰਨਾ ਸਾਡੇ ਸਰੀਰ ਦੇ ਉੱਤੇ, ਇਹ ਵੀ ਇਹਦੇ ਵਿੱਚ ਹੀ ਲਿਖਿਆ ਹੋਇਆ। ਜਦੋਂ ਜੈਨੇਟਿਕ ਕੋਡ ਬਦਲੇਗੀ ਤੇ ਇਮਿਊਨਿਟੀ ਕੋਡ ਵੀ ਬਦਲੇਗੀ। ਨਾਲੇ ਅਮਰੀਕਾ, ਆਸਟ੍ਰੇਲੀਆ ਦੇ scientist ਤਲਸਤ ਪਾਮਰ ਨੇ ਖੋਜ ਕੀਤੀ ਕਿ dna ਬਦਲਣ ਦੇ ਨਾਲ ਕੈਂਸਰ ਹੋਣ ਦੇ ਚਾਂਸਸ ਬੜੇ ਵੱਧ ਜਾਂਦੇ।
ਇਹ ਖੋਜ ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਡੇਵਿਡ ਫਾਗਨੀ ਨੇ ਕੀਤੀ ਛੇ ਦਸੰਬਰ ਦੋ ਹਜ਼ਾਰ ਉੱਨੀ ਨੂੰ, ਬ੍ਰਿਟਿਸ਼ ਕੈਂਸਰ ਜਰਨਲ ਛਪਦੀ ਹੈ। ਦੇਖੋ, ਹਾਰਵਰਡ ਯੂਨੀਵਰਸਿਟੀ ਕਿੱਥੇ, ਬ੍ਰਿਟਿਸ਼ ਕੈਂਸਰ ਜਰਨਲ ਟੌਪ ਤੇ, ਦੋਨੋਂ ਚੀਜ਼ਾਂ ਟੌਪ ਤੇ। ਔਰ ਉਹ ਖੋਜ ਦੇ ਵਿੱਚ ਇਹ ਦੱਸਿਆ ਗਿਆ ਕਿ dna ਬਦਲਣ ਨਾਲ ਉਹ ਉਹਦੇ ਕੈਂਸਰ ਹੋਏਗੀ। ਹੁਣ ਮੰਨ ਲਓ ਗਾਂ ਦਾ ਅਸੀਂ dna ਬਦਲ ਦਿੱਤਾ, ਗਾਂ ਦਾ dna ਬਦਲ ਦਿੱਤਾ, ਗਾਂ ਨੂੰ ਕੈਂਸਰ ਹੋ ਗਈ। ਗਾਂ ਨੇ ਤਾਂ ਸਾਨੂੰ ਦੱਸਣਾ ਵੀ ਨਹੀਂ ਮੈਨੂੰ ਕੈਂਸਰ ਆ। ਉਸੇ ਕੈਂਸਰ ਵਾਲੀ ਗਾਂ ਦਾ ਦੁੱਧ ਪਿਲਾਵਾਂਗੇ ਅਸੀਂ, ਆਪਣੇ ਬੱਚਿਆਂ ਨੂੰ ਪਿਲਾਵਾਂਗੇ, ਬਿਮਾਰਾਂ ਨੂੰ ਪਿਲਾਵਾਂਗੇ, ਪਰ ਪ੍ਰੈਗਨੈਂਟ ਔਰਤਾਂ ਨੂੰ ਪਿਲਾਵਾਂਗੇ। ਅੱਗੇ ਜਿਹੜੇ ਬੱਚੇ ਪੈਦਾ ਹੋਣੇ ਨੇ, ਉਹਨਾਂ ਦਾ dna ਬਦਲ ਜਾਏਗਾ। ਕਹਿਣ ਦਾ ਮਤਲਬ ਬਹੁਤ ਵੱਡੇ ਖਤਰੇ ਨੇ ਹੂੰ ਔਰ ਇਹ dna ਬੜੇ ਇਹ ਬੜੇ ਤਰੀਕੇ ਨਾਲ ਬਦਲ ਬਦਲ ਬਦਲਦਾ। ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦੀ ਨੀਤਾਂ ਨੇ, ਪਰ ਇਹ dna ਬਦਲ ਲਿਆ, ਕਿਉਂਕਿ ਜਦੋਂ ਉਹ ਜਿਹੜੀ ਟੈਕਨੋਲੋਜੀ ਨੂੰ ਅਸੀਂ ਸੈਕਸ ਸੀਮਨ ਬੋਲਦੇ ਹਾਂ, ਸੈਕਸ ਸੀਮਨ ਦੇ ਨਾਲ ਕੀ ਹੁੰਦਾ, ਜਦੋਂ ਉਹਨੂੰ ਤਿਆਰ ਕਰਦੇ ਆ, ਤਿਆਰ ਕਰਨ ਵਾਸਤੇ ਉਹਦੇ ਉੱਤੇ ਪੈਂਤੀ ਤੋਂ ਪੰਜਾਹ ਐਟਮੋਸਫੀਅਰ ਦਾ ਪ੍ਰੈਸ਼ਰ ਪਾਇਆ ਜਾਂਦਾ। ਅਸੀਂ ਇੱਕ ਐਟਮੋਸਫੀਅਰ 'ਚ ਰਹਿੰਦੇ ਹਾਂ, ਜਦੋਂ ਪੰਜਾਹ ਐਟਮੋਸਫੀਅਰ ਦਾ ਪ੍ਰੈਸ਼ਰ ਬਿਲਡਿੰਗ 'ਤੇ ਵੀ ਪਾਤਾ ਜਾਏ, ਬਿਲਡਿੰਗ ਕੋਲੈਪਸ ਹੋ ਜਾਏਗੀ। ਹੂੰ ਉਹ ਦੂਜੇ ਨੰਬਰ 'ਤੇ ਉੱਤੇ ਉਹਦੇ ਉੱਤੇ ਲੇਜ਼ਰ ਲਾਈਟਾਂ ਮਾਰੀਆਂ ਜਾਂਦੀਆਂ, ਫਿਰ ਉਹਨੂੰ ਕੈਮੀਕਲ treatment ਦਿੱਤੀ ਜਾਂਦੀ ਹੈ, ਫਿਰ ਉਹਨੂੰ ਬਿਜਲੀ ਦੇ ਝਟਕੇ ਦਿੱਤੇ ਜਾਂਦੇ ਆ, ਫਿਰ ਉਹਨੂੰ ਸੌ ਕਿਲੋਮੀਟਰ ਦੀ ਸਪੀਡ 'ਤੇ ਭਜਾਇਆ ਜਾਂਦਾ, ਫਿਰ ਉਹਦਾ ਕੁਸ਼ਨ ਫਾਲ ਕਰਾਇਆ ਜਾਂਦਾ। ਇਹ ਛੇ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ, ਇਹਦੇ ਨਾਲ ਉਹ ਸਪਰਮ ਡੈਲੀ ਉਹ ਡੈਮੇਜ ਹੋ ਜਾਂਦਾ। ਸਪਰਮ ਬਹੁਤ ਡੈਲੀਕੇਟ ਹੁੰਦਾ, ਉਹਦੇ ਕੋਲ ਤਾਂ ਸੈੱਲ ਵਾਲ ਵੀ ਨਹੀਂ ਹੁੰਦੀ। ਹੂੰ ਉਹ ਜਦੋਂ ਉਹ ਡੈਲੀ ਡੈਮੇਜ ਹੋ ਜਾਂਦਾ, dna ਉਹਦਾ ਡੈਮੇਜ ਹੋ ਜਾਂਦਾ, ਜਿਹੜਾ ਜਦੋਂ ਗਾਂ ਦੇ ਅੰਦਰ ਜਾਏਗਾ, ਉਹਦਾ ਜਿਹੜਾ ਜਾਈਗੋਟ ਬਣੇਗਾ, ਜਾਈਗੋਟ ਦਾ ਵੀ D N A damage, automatically damage. ਜਿਹੜਾ ਉਹ ਤੋਂ ਭਰੂਣ ਬਣੇਗਾ, ਐਮਬਰੀਓ ਬਣੇਗਾ, ਉਹਦਾ ਵੀ dna ਡੈਮੇਜ। ਐਮਬਰੀਓ ਤੋਂ ਬਾਅਦ ਜਿਹੜਾ ਬੱਚਾ ਬਣੇਗਾ ਪੇਟ 'ਚ, ਜਿਹਦੇ ਅੰਗ ਬਣ ਜਾਂਦੇ ਆ ਚਾਰ ਪੰਜ ਮਹੀਨੇ ਦਾ, ਉਹ ਫੀਟਸ ਬੋਲਦੇ ਆ ਉਹਨੂੰ ਅਸੀਂ, ਉਹਦਾ ਵੀ dna ਡੈਮੇਜ। ਜੇ ਉਹ ਬੱਚਾ ਡਿਲੀਵਰ ਹੋ ਗਿਆ, ਪੈਦਾ ਹੋ ਗਿਆ, ਹੂੰ ਬੱਛੜਾ ਬਛੜੀ, ਉਹਦਾ ਵੀ dna ਡੈਮੇਜ ਹੋ ਗਿਆ। ਉਹ ਹੁਣ ਕੁਦਰਤ ਨੇ ਛੱਤੀ ਕਰੋੜ ਸਾਲ ਲਾਏ। ਦੇਖੋ, ਮਾਲਕ ਤਾਂ ਕੁਦਰਤ ਹੈ ਨਾ, ਕੁਦਰਤ ਤੋਂ ਉੱਪਰ ਤਾਂ ਕੋਈ ਨਹੀਂ ਹੈ। ਕੁਦਰਤ ਨੇ ਛੱਤੀ ਕਰੋੜ ਸਾਲ ਲਾਏ dna ਬਣਾਉਣ ਵਾਸਤੇ। ਕੁਦਰਤ dna ਦੇ ਵਿੱਚ ਖਿਲਵਾੜ ਪਸੰਦ ਨਹੀਂ ਕਰਦੀ, ਕੁਦਰਤ ਉਹਨੂੰ ਡਿਸਪੋਜ਼ ਕਰੇਗੀ। ਡਿਸਪੋਜ਼ ਕਰਨ ਦਾ ਤਰੀਕਾ ਇੱਕੋ ਹੀ ਹੈ, ਮੌਤ। ਇਹਦਾ ਮਤਲਬ ਉਹ ਜਾਈਗੋਟ ਵੀ ਮਰੇਗਾ, ਉਹ ਐਮਬਰੀਓ ਵੀ ਮਰੇਗਾ। ਐਮਬਰੀਓ ਯਾਨੀ ਭਰੂਣ, ਭਰੂਣ ਹੱਤਿਆ। ਸਾਡੇ ਕਾਨੂੰਨ 'ਚ ਵੀ ਭਰੂਣ ਹੱਤਿਆ ਨੂੰ ਹੱਤਿਆ ਹੀ ਮੰਨਿਆ ਜਾਂਦਾ ਨਾ। ਉਸ ਤੋਂ ਅੱਗੇ ਜਿਹੜਾ ਹੈਗਾ ਫੀਟਸ, ਫੀਟਸ ਦੀ ਹੱਤਿਆ, ਫਿਰ ਜਿਹੜਾ ਬੱਚਾ ਪੈਦਾ ਹੋ ਗਿਆ ਉਹਦੀ ਵੀ ਹੱਤਿਆ। ਸੋਚੋ ਕਿੰਨੀ ਤਰ੍ਹਾਂ ਦੀ ਹੱਤਿਆ ਹੁੰਦੀ ਹੈ। ਹੂੰ ਉਹ ਹੱਤਿਆ ਹੋਏਗੀ, ਕੁਦਰਤ ਨੇ ਹੱਤਿਆ ਕਰਨੀ ਹੈ। ਹੁਣ ਦੇਖੋ, ਗਾਂ ਦੇ ਪੇਟ 'ਚ ਉਹਦਾ ਬੱਚਾ ਮਰ ਰਿਹਾ। ਨੰਬਰ ਇੱਕ ਨੰਬਰ ਇੱਕ ਇਹ ਹੈ ਕਿ ਬੱਚਾ ਸਰੀਰ 'ਚੋਂ ਬਾਹਰ ਜਾਣਾ, ਜਦੋਂ ਉਹਨੇ ਬੱਚੇ ਨੇ ਬਾਹਰ ਨਿਕਲਣਾ, ਬੱਚੇ ਦਾ ਮੂੰਹ ਖੋਲ੍ਹਣਾ, ਜਦੋਂ ਮੂੰਹ ਖੁੱਲ੍ਹਿਆ ਤਾਂ ਬਾਹਰ ਕਿੰਨੇ ਬੈਕਟੀਰੀਆ ਵਾਇਰਸ ਨੇ ਸਾਰੇ ਅੰਦਰ ਚਲੇ ਗਏ, ਬੱਚੇਦਾਨੀ ਡੈਮੇਜ ਹੋ ਗਈ। ਫਿਰ ਦੂਜੇ ਨੰਬਰ ਦੇ ਉੱਤੇ ਜਿਹੜੀ ਫਲੋਪੀਅਨ ਟਿਊਬ ਆ ਉਹ ਬਲਾਕ ਹੋ ਗਈ, ਗਾਂ ਤਾਂ ਪਰਮਾਨੈਂਟਲੀ ਬਾਂਝ ਹੋ ਗਈ। ਹੂੰ ਇਹ ਕਹਿੰਦੇ ਕੀ ਨੇ ਕਿਸਾਨ ਨੂੰ ਜਾ ਕੇ? ਕਿਸਾਨ ਨੂੰ ਕਹਿੰਦੇ ਨੇ ਕਿ ਤੂੰ ਨਵੇਂ ਦੁੱਧ ਗਾਂ ਕਰਾਉਣ ਆਇਆ, ਤੈਨੂੰ ਐਸਾ ਟੀਕਾ ਲਾਵਾਂਗੇ ਜਿਹਦੇ ਨਾਲ ਵੱਛੀ ਪੈਦਾ ਹੋਏਗੀ। ਉਹ ਤਾਂ ਵਿਚਾਰਾ ਵੱਛੀ ਲੈਣ ਗਿਆ ਸੀ, ਉਹ ਤਾਂ ਗਾਂ ਤੋਂ ਵੀ ਹੱਥ ਧੋ ਬੈਠਿਆ, ਗਾਂ ਵੀ ਫੰਡਰ ਹੋ ਗਈ, ਗਾਂ ਵੀ ਬਾਂਝ ਹੋ ਗਈ। ਹੂੰ ਕਹਿਣ ਦਾ ਮਤਲਬ ਕਿਸਾਨ ਨੂੰ ਨੁਕਸਾਨ ਹੋਏਗਾ। ਹੁਣ ਜਿਹੜੇ ਕਿਸਾਨ ਕੋਲ ਪੱਚੀ ਗਾਵਾਂ ਨੇ ਜਾਂ ਤੀਹ ਗਾਵਾਂ ਨੇ, ਉਹਦੀਆਂ ਜੇ ਪੰਜ ਗਾਵਾਂ ਵੀ ਫੰਡਰ ਹੋ ਗਈਆਂ, ਉਹਦਾ ਤਾਂ ਡੇਅਰੀ ਫਾਰਮ ਗਿਆ ਘਾਟੇ 'ਚ। ਕਿਸਾਨੀ ਦਾ ਨੁਕਸਾਨ ਇੱਕ ਪਾਸੇ, ਗਊ ਦੇ ਪੇਟ ਵਿੱਚ ਪਲਦੇ ਹੋਏ ਬੱਚੇ ਦੀ ਹੱਤਿਆ ਦੂਜੇ ਪਾਸੇ। ਹੁਣ ਇਹਦੇ ਵਿੱਚ ਇੱਕ ਬੜਾ ਖਤਰਨਾਕ ਅੰਕੜਾ ਆਉਂਦਾ। ਅੰਕੜਾ ਇਹ ਆਉਂਦਾ ਕਿ ਜਾਈਗੋਟ ਜਦੋਂ ਮਰਦੇ ਆ, ਜਾਈਗੋਟ ਦਾ ਕੋਈ ਅੰਕੜਾ ਨਹੀਂ ਆਉਂਦਾ, ਐਮਬਰੀਓ ਮਰਦੇ ਆ, ਉਹਦਾ ਕੋਈ ਅੰਕੜਾ ਨਹੀਂ ਆਉਂਦਾ। ਜਿਹੜਾ ਉਹ ਫਿਟਸ ਹੈ, ਜਿਹਦੇ ਅੰਗ ਬਣ ਗਏ ਹੁੰਦੇ ਨੇ, ਜਦੋਂ ਉਹ ਬੱਚਾ ਗਿਰਦਾ, ਪਹਿਲੀ ਗੱਲ ਤੇ ਬੱਚਾ ਗਿਰਨਾ ਬੜੀ ਦਰਦਨਾਕ ਚੀਜ਼ ਆ। ਕਿਸੇ ਔਰਤ ਦਾ ਬੱਚਾ ਗਿਰੇ ਜਾਂ ਕਿਸੇ ਗਾਂ ਦਾ ਬੱਚਾ ਗਿਰੇ, ਉਹਨੂੰ ਬੋਲਦੇ ਆ ਗਰਭ ਦਾ ਗਿਰਨਾ। ਗਰਭ ਦਾ ਗਿਰਨਾ ਉਹ ਮਾਂ ਦਾ ਜੀਣਾ ਮਰਨਾ, ਮਤਲਬ ਉਹਦੇ ਜ਼ਿੰਦਗੀ 'ਤੇ ਬਣ ਆਉਂਦੀ ਹੈ। ਹੂੰ ਉਹ ਵਿਚਾਰੀ ਇੰਨੀ ਦਰਦਨਾਕ ਐਕਸਪੀਰੀਅੰਸ ਤੋਂ ਲੰਘਦੀ ਹੈ। ਜਦੋਂ ਉਹਦਾ ਬੱਚਾ ਗਿਰਦਾ ਹੂੰ ਅਤੇ ਉਹ ਰਿਕਾਰਡ 'ਚ ਆ ਜਾਂਦਾ, ਉਹ ਰਿਕਾਰਡ 'ਚ ਆ ਜਾਂਦਾ। ਵੱਖਰੇ ਵੱਖਰੇ ਸਾਇੰਸਦਾਨਾਂ ਨੇ ਅੰਕੜਾ ਦਿੱਤਾ, ਕਿਸੇ ਨੇ ਇੱਕ ਪਰਸੈਂਟ, ਕਿਸੇ ਨੇ ਡੇਢ ਪਰਸੈਂਟ, ਕਿਸੇ ਨੇ ਇੱਕ ਪੁਆਇੰਟ ਸੱਤ ਪਰਸੈਂਟ। ਜੇ ਅਸੀਂ ਇੱਕ ਪਰਸੈਂਟ ਵੀ ਪੜ ਪਕੜ ਲਈਏ ਅਤੇ ਸਾਡੀ ਗੌਰਮੈਂਟ ਖੁਦ ਇਹ ਮੰਗ ਦੱਸ ਚੁੱਕੀ ਹੈ ਰਾਜ ਸਭਾ ਦੇ ਵਿੱਚ ਔਰ ਕੀ ਕਹਿੰਦੇ ਹੁੰਦੇ ਆ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਥਰੂ ਕਿ ਕਰੋੜਾਂ ਗਾਵਾਂ ਉੱਤੇ ਟੈਕਨੋਲੋਜੀ ਲੱਗ ਗਈ ਹੈ। ਇਹਦਾ ਮਤਲਬ ਹੈ ਕਿ ਲੱਖਾਂ ਹੀ ਬੱਚੇ ਸਾਡੇ ਮੁਲਕ 'ਚ ਮਾਰੇ ਜਾ ਚੁੱਕੇ ਗਾਂ ਦੇ। ਔਰ ਗਾਂ ਨੂੰ ਅਸੀਂ ਮਾਤਾ ਕਹਿੰਦੇ ਹਾਂ। ਮਾਤਾ ਇਸ ਕਰਕੇ ਕਹਿੰਦੇ ਹਾਂ ਕਿ ਗਾਂ ਦਾ ਅਸੀਂ ਦੁੱਧ ਪੀਂਦੇ ਹਾਂ, ਉਹਦੇ ਗਾਂ ਦੇ ਦੁੱਧ ਵਿੱਚ ਉਹੀ ਤੱਤ ਹੁੰਦੇ ਨੇ ਜਿਹੜੇ ਸਾਡੀ ਮਾਂ ਦੇ ਦੁੱਧ ਵਿੱਚ ਹੁੰਦੇ ਆ। ਹੂੰ ਇਸ ਕਰਕੇ ਗਾਵਾਂ ਦਾ ਦੁੱਧ ਪੀ ਕੇ ਆਏ ਹਾਂ, ਉਹਨੂੰ ਅਸੀਂ ਮਾਤਾ ਕਹਿੰਦੇ ਹਾਂ। ਸਾਨੂੰ ਕਿਹਨੇ ਹੱਕ ਦੇ ਦਿੱਤਾ ਕਿ ਗਾਂ ਦੇ ਬੱਚੇ ਦੀ ਹੱਤਿਆ ਕਰੀਏ ਉਹਦੇ ਪੇਟ ਵਿੱਚ? ਨੰਬਰ ਦੋ ਦੇ ਉੱਤੇ ਗਾਂ ਦੇ ਜਦੋਂ ਅਸੀਂ dna ਬਦਲਾਂਗੇ ਅਤੇ ਸਾਡਾ dna ਬਦਲੇਗਾ, ਦੁੱਧ ਅਸੀਂ ਪੀਂਦੇ ਹਾਂ ਗਾਂ ਦਾ। ਸਾਡਾ dna ਬਦਲਣ ਤੋਂ ਬਾਅਦ ਅਸੀਂ ਆਪਣੀ ਨਸਲ ਦਾ ਨਾਸ ਕਰ ਰਹੇ ਹਾਂ। dna ਬਦਲਿਆ ਮਤਲਬ ਮਹਾਂਵਿਨਾਸ਼ ਨੂੰ ਦਾਵਤ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਹੇ ਕਾਰਪੋਰੇਟ ਘਰਾਣਿਓ, ਇਹੋ ਜਿਹੀਆਂ ਟੈਕਨੀਕਾਂ ਤੁਸੀਂ ਲੈ ਕੇ ਆ ਰਹੇ ਹੋ, ਹੇ ਸਾਇੰਸਦਾਨੋ ਜਿਹੜੇ ਤੁਸੀਂ ਇਸ ਕੰਮ ਦੇ, ਤੁਸੀਂ ਸਾਇੰਸਦਾਨ ਨਹੀਂ ਹੈਗੇ, ਤੁਸੀਂ ਵਿਨਾਸ਼ਕ ਹੋ। ਇੱਥੇ ਰੁਕ ਜਾਓ। ਇਸ ਜਿਵੇਂ ਆਰਟੀਫਿਸ਼ਅਲ ਇੰਟੈਲੀਜੈਂਸ 'ਤੇ ਪਾਬੰਦੀ ਲਾਉਣੀ ਜ਼ਰੂਰੀ ਹੋ ਗਈ ਹੈ, ਇਵੇਂ ਹੀ ਇਹੋ ਜਿਹੀਆਂ ਖੋਜਾਂ 'ਤੇ ਵੀ ਪਾਬੰਦੀ ਲਾਉਣੀ ਜ਼ਰੂਰੀ ਹੋ ਗਈ।
ਤੇ ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਫਾਇਦੇ ਲਈ ਕਹਿ ਲਈਏ ਕਿ ਕੁਦਰਤ ਦਾ ਇੱਕ ਜਿਹੜਾ ਨਿਯਮ ਹੈ ਜਾਂ ਉਹ ਵਾਹਿਗੁਰੂ ਦਾ ਨਿਯਮ ਹੈ ਜਿਹੜਾ ਜਿਹੜਾ ਉਹਨੇ ਇੱਕ ਸਾਨੂੰ ਕੋਡ ਦਿੱਤਾ ਹੈ, ਅਸੀਂ ਉਹਦੇ ਨਿਯਮ ਦੇ ਨਾਲ ਛੇੜਖਾਨੀ ਕਰ ਰਹੇ ਹਾਂ।
ਅਸੀਂ ਵਾਹਿਗੁਰੂ ਦੇ ਹੁਕਮ ਦੇ ਖਿਲਾਫ ਚੱਲੇ ਹਾਂ, ਅਸੀਂ ਸ਼ੈਤਾਨ ਦੇ ਰਸਤੇ 'ਤੇ ਚੱਲੇ ਹਾਂ, ਅਸੀਂ ਬਰਬਾਦੀ ਦੇ ਰਸਤੇ 'ਤੇ ਚੱਲੇ ਹਾਂ। ਦੇਖੋ, ਜਦੋਂ ਐਟਮ ਬੰਬ ਬਣਾਏ, ਓਪਨਹਾਈਮਰ ਸੀ ਨਾ, ਓਪਨਹਾਈਮਰ ਤੇ ਧਾਰਮਿਕ ਬੰਦਾ ਸੀ, ਹੂੰ ਉਹਨੂੰ ਤਾਂ ਪਤਾ ਹੀ ਨਹੀਂ ਸੀ। ਬਾਅਦ ਵਿੱਚ ਉਹਨੇ ਐਟਮ ਬੰਬ ਦੇ ਖਿਲਾਫ ਖੁਦ ਹੀ ਆਵਾਜ਼ ਉਠਾਈ। ਹੂੰ ਅਤੇ ਉਹ ਕਹਿਣ ਦਾ ਮਤਲਬ ਕਿ ਰਸ਼ੀਆ ਦੇ ਵਿੱਚ ਜਿਹੜੇ ਐਟ ਜਿਹੜੇ scientist ਨੇ ਐਟਮ ਬੰਬ ਬਣਾਇਆ, ਮੈਂ ਉਹਦਾ ਨਾਮ ਭੁੱਲ ਗਿਆ, ਹੂੰ ਅਲੈਕਜ਼ਈ ਪਤਾ ਨਹੀਂ ਕੀ ਨਾਂ ਸੀ ਉਹਦਾ, ਉਹਨੇ ਵੀ ਕਿਹਾ ਸੀ ਐਟਮ ਬੰਬ ਨਹੀਂ ਬਣਨੇ ਚਾਹੀਦੇ। ਮਤਲਬ ਐ ਜਿਹੜੀਆਂ ਬਰਬਾਦੀਆਂ ਨੇ ਉਹ ਤਾਂ ਨਾ ਕਰੇ ਨਾ। ਸਾਇੰਸ ਦਾ ਕੰਮ ਹੈ ਲੋਕਾਂ ਦਾ ਫਾਇਦਾ ਕਰਨਾ। ਸਾਇੰਸ ਬਾਈ ਨੇਚਰ ਪ੍ਰੋਗਰੈਸਿਵ ਹੁੰਦੀ ਹੈ, ਉਹਨੂੰ ਪ੍ਰੋਗਰੈਸਿਵ ਤਰੀਕਿਆਂ ਵਾਸਤੇ ਵਰਤੋ, ਲੋਕਾਂ ਦੇ ਫਾਇਦੇ ਲਈ ਵਰਤੋ। ਜਿੱਥੇ ਸਾਇੰਸ ਦਾ ਸਾਇੰਸ ਨੁਕਸਾਨ ਕਰਦੀ ਹੈ, ਹੁਣ ਮੰਨ ਲਓ ਸਾਇੰਸ ਨੇ ਬੰਦੂਕ ਬਣਾਈ, ਹਥਿਆਰ ਬਣਾਏ, ਹੂੰ ਜ਼ਰੂਰੀ ਤਾਂ ਤੁਸੀਂ ਹਥਿਆਰਾਂ ਨਾਲ ਲੋਕਾਂ ਨੂੰ ਵੱਢੋ, ਸ਼ਾਂਤੀ ਦੀਆਂ ਵੀ ਤਾਂ ਗੱਲਾਂ ਹੋ ਸਕਦੀਆਂ ਨੇ ਨਾ। ਇਸ ਕਰਕੇ ਇੱਥੇ ਹੈ ਕਿ ਜਿਹੜੀ ਇਹ ਸਾਇੰਸ ਆ, ਜਿਹੜੀ dna ਨੂੰ ਡੈਮੇਜ ਕਰ ਰਹੀ ਹੈ, ਕੁਦਰਤ ਦੇ ਨਿਯਮਾਂ ਦੇ ਖਿਲਾਫ ਚੱਲ ਰਹੀ ਹੈ, ਜਿਹੜੀ ਕੁਦਰਤ ਦੀ ਜਿਹੜੀ ਬਰਬਾਦੀ ਆ, ਕਰੋਪੀ ਨੂੰ ਆਵਾਜ਼ਾਂ ਮਾਰ ਰਹੀ ਹੈ, ਇਹ ਸਾਨੂੰ ਇੱਥੇ ਨਹੀਂ ਕਰਨੀ ਚਾਹੀਦੀ। ਅਸੀਂ ਤਾਂ ਚਾਹੁੰਦੇ ਹਾਂ ਕਿ ਇਸ ਟੈਕਨੋਲੋਜੀ ਉੱਤੇ ਸਾਡੀ ਸਰਕਾਰ ਫੌਰਨ ਪਾਬੰਦੀ ਲਾਏ, ਕਿਉਂਕਿ ਅਮਰੀਕਾ ਦੇ ਵਿੱਚ ਗਊ ਹੱਤਿਆ ਕੋਈ ਮੁੱਦਾ ਨਹੀਂ, ਨੰਬਰ ਇੱਕ। ਹੂੰ ਸਾਡੇ ਮੁਲਕ 'ਚ ਮੁੱਦਾ ਹੈ। ਹੈਂ ਅਮਰੀਕਾ ਦੇ ਲੋਕਾਂ ਨੂੰ ਵੀ ਜਦੋਂ ਪਤਾ ਇਹ ਚੀਜ਼ਾਂ ਜਦੋਂ ਪਤਾ ਚੱਲਣਗੀਆਂ ਨਾ ਉੱਥੋਂ ਦੀ ਸਰਕਾਰ ਨੂੰ ਕਿ dna ਡੈਮੇਜ ਹੋ ਰਿਹਾ, ਅਮਰੀਕਾ ਦੀ ਸਰਕਾਰ ਮੈਂ ਲਿਖ ਕੇ ਦੇਣਾ ਪਾਬੰਦੀ ਲਾਏਗੀ, ਸਾਡੇ ਨਾਲੋਂ ਪਹਿਲਾਂ ਪਾਬੰਦੀ ਲਗਾਏਗੀ। ਇਸ ਤੋਂ ਪਹਿਲਾਂ ਕਿ ਅਮਰੀਕਾ ਦੀ ਸਰਕਾਰ ਪਾਬੰਦੀ ਲਾਏ, ਅਸੀਂ ਕਿਉਂ ਨਾ ਲਾਈਏ? ਹੁਣ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਇੱਕ ਪੰਜਾਬੀ scientist ਨੇ ਇਹ ਖੋਜ ਕੀਤੀ। ਤਿੰਨ ਪੇਪਰ ਛਪੇ ਆ ਮੇਰੇ ਇਸ ਟਾਪਿਕ ਦੇ ਉੱਤੇ, ਤਿੰਨ ਰਿਸਰਚ ਪੇਪਰ ਛਪੇ ਆ। ਅਖੀਰਲੇ ਰਿਸਰਚ ਪੇਪਰ ਦਾ ਨਾਮ ਹੀ ਹੈਗਾ ਜੀ ਡੀ ਕਊ।
ਜਿਹੜੀ ਉਹਦਾ ਨਾਂ ਹੀ ਰੱਖਿਆ ਮੈਂ ਜੀ ਡੀ, ਜੈਨੇਟਿਕਲੀ ਡੈਮੇਜਡ ਕਊ। ਹੂੰ ਅਤੇ ਇਸ ਕਰਕੇ ਇਹ ਕਹਿਣ ਦਾ ਮਤਲਬ ਇਹ ਹੈ ਕਿ ਤਿੰਨ ਪੇਪਰ ਜੇ ਪੰਜਾਬ ਦੀ ਧਰਤੀ ਤੋਂ ਛਪਿਆ, ਹਿੰਦੁਸਤਾਨ ਤੋਂ ਛਪਿਆ, ਇਹ ਪੰਜਾਬੀਆਂ ਵਾਸਤੇ ਮਾਣ ਦੀ ਗੱਲ ਆ। ਭਾਰਤ ਨੇ ਵਿਸ਼ਵ ਗੁਰੂ ਬਣਨਾ ਸਾਇੰਸ ਦੀਆਂ ਖੋਜਾਂ ਵਿੱਚ, ਉਹਦੇ ਵਾਸਤੇ ਇੱਕ ਬੜੀ ਅੱਛੀ ਲੀਡ ਆ। ਅਸੀਂ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਇੱਥੇ ਪਾਬੰਦੀ ਲਾਏ, ਪੰਜਾਬ ਸਰਕਾਰ ਇੱਥੇ ਪਾਬੰਦੀ ਲਾਏ, ਕੋਈ ਤਾਂ ਪਹਿਲ ਕਰੇ। ਇਸ ਤੋਂ ਪਹਿਲਾਂ ਕਿ ਅਮਰੀਕਾ ਦੀ ਸਰਕਾਰ ਪਾਬੰਦੀ ਲਾ ਦੇਗੀ, ਸਵੀਡਨ ਦੀ ਸਰਕਾਰ ਪਾਬੰਦੀ ਲਾ ਦੇਗੀ, ਇੰਗਲੈਂਡ ਦੀ ਪਾਬੰਦੀ ਲਾ ਦੇਗੀ, ਉਸ ਤੋਂ ਪਹਿਲਾਂ ਤੁਸੀਂ ਕਰੋ ਨਾ ਪਹਿਲ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਟੈਕਨੋਲੋਜੀ 'ਤੇ ਪਾਬੰਦੀ ਲੱਗੇ। ਬਹੁਤ ਬੜਾ ਖਿਲਵਾੜ ਹੋ ਰਿਹਾ, ਲੋਕੀ ਕੈਂਸਰ ਨਾਲ ਮਰਨਗੇ, ਲੋਕੀ ਲੋਕਾਂ ਦੇ ਲਿਵਰ ਡੈਮੇਜ ਹੋਣਗੇ, ਲੋਕਾਂ ਦੇ ਹਾਰਟ ਡੈਮੇਜ ਹੋਣਗੇ, ਕਈਆਂ ਦੀਆਂ ਅੱਖਾਂ ਹੋਣਗੀਆਂ, ਅੱਖਾਂ 'ਚ ਰੋਸ਼ਨੀ ਨਹੀਂ ਹੋਏਗੀ। ਇੰਨੇ ਸਾਰੇ ਖਿਲਵਾੜ ਹੋਣੇ ਆ। ਨਵੀਆਂ ਨਵੀਆਂ ਬਿਮਾਰੀਆਂ ਜਿਹੜੀਆਂ ਅੱਜ ਕੁੱਤਿਆਂ ਨੂੰ ਹੁੰਦੀਆਂ ਨੇ, ਜਿਹੜੀਆਂ ਅੱਜ ਸੂਰਾਂ ਨੂੰ ਹੁੰਦੀਆਂ ਨੇ, ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚਦੀਆਂ। ਤੁਸੀਂ ਦੇਖਿਆ ਸਵਾਈਨ ਫਲੂ ਬੰਦਿਆਂ ਤੱਕ ਨਹੀਂ ਆਉਂਦਾ। ਹੁਣ ਇੰਟਰ ਸਪੀਸੀਜ਼ ਬੈਰੀਅਰ, ਕੱਲ੍ਹ ਨੂੰ ਜੇ ਸਾਡਾ ਇੰਟਰ ਸਪੀਸੀਜ਼ ਬੈਰੀ ਬੈਰੀਅਰ ਟੁੱਟ ਗਿਆ ਤੇ ਗਊ ਸ਼ਾਕਾਹਾਰੀ ਜਾਨਵਰ ਆ, ਕੱਲ੍ਹ ਨੂੰ ਗਊਆਂ ਮਾਸਾਹਾਰੀ ਹੋ ਗਈਆਂ dna ਬਦਲਣ ਤੋਂ ਬਾਅਦ, ਆਪਣੇ ਵੱਛੇ ਮਾਰ ਕੇ ਖਾਣ ਲੱਗ ਪਈਆਂ, ਤੇ ਬੜੇ ਵੱਡੇ ਕਹਿਰ ਮਚਣੇ ਨੇ, ਬੜੇ ਵੱਡੇ ਕਹਿਰ ਮਚਣੇ ਨੇ। ਇਸ ਤੋਂ ਪਹਿਲਾਂ ਕਿ ਸਾਡੇ ਆਉਣ ਵਾਲੇ ਬੱਚੇ ਮਾਨਸਿਕ ਤੌਰ 'ਤੇ ਅਪੰਗ ਪੈਦਾ ਹੋਣ, ਉਹਨਾਂ ਦੇ ਵਿੱਚ ਲੰਗੜੇ ਲੂਲੇ ਪੈਦਾ ਹੋਣ, ਉਸ ਤੋਂ ਪਹਿਲਾਂ ਹੀ ਇਸ ਟੈਕਨੋਲੋਜੀ 'ਤੇ ਅਸੀਂ ਪਾਬੰਦੀ ਲਾ ਦਈਏ।
ਕਿਤੇ ਨਾ ਕਿਤੇ ਜਿਵੇਂ ਮੂਵੀ 'ਚ ਦਿਖਾਇਆ ਜਾਂਦਾ ਹੈ ਕਿ ਇਨਸਾਨ ਜਿਹੜੇ ਨੇ ਉਹ ਜ਼ੋਂਬੀਜ਼ ਬਣ ਜਾਣਗੇ, ਅਤੇ ਮੈਂ ਕਹਿੰਦਾ ਜਿਹੜੀ ਚੀਜ਼ ਤੁਸੀਂ ਦੱਸ ਰਹੇ ਹੋ ਇਹਦੇ ਹਿਸਾਬ ਨਾਲ ਫਿਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਚੀਜ਼ ਜਿਹੜੀ ਜ਼ਿਆਦਾ ਦੂਰ ਨਹੀਂ ਹੈ।
ਮੰਨ ਲਓ ਮੰਨ ਲਓ ਸਾਡੀਆਂ ਟੇਸਟ ਬੱਡਾਂ ਬਦਲ ਜਾਂਦੀਆਂ, ਮੰਨ ਲਓ ਸਾਡੀਆਂ ਟੇਸਟ ਬਦਲ, ਇਹੋ ਜਿਹੀ ਨਸਲ ਪੈਦਾ ਹੋ ਜਾਂਦੀ ਹੈ ਕੱਲ੍ਹ ਨੂੰ, ਅੱਜ ਤੋਂ ਦਸ ਪੀੜ੍ਹੀਆਂ ਬਾਅਦ ਜਾਂ ਪੰਦਰਾਂ ਪੀੜ੍ਹੀਆਂ ਬਾਅਦ, ਪੰਦਰਾਂ ਪੀੜ੍ਹੀਆਂ ਯਾਨੀ ਤਿੰਨ ਕੁ ਸੌ ਸਾਲਾਂ ਬਾਅਦ, ਹੂੰ ਜਿਹਨੂੰ ਜਿਹਨੂੰ ਆਦਮੀ ਦਾ ਖੂਨ ਸਵਾਦ ਲੱਗਣ ਲੱਗ ਪਏ, ਅਤੇ ਉਹ ਡਰੈਕੂਲਾ ਪੈਦਾ ਹੋ ਜਾਣਗੇ ਖੂਨ ਪੀਣ ਵਾਲੇ, ਜਿਨ੍ਹਾਂ ਦੀਆਂ ਅਸੀਂ ਫਿਲਮਾਂ ਦੇਖਦੇ ਹਾਂ। ਕਹਿਣ ਦਾ ਮਤਲਬ ਕਿ ਤੁਸੀਂ ਇਨਸਾਨ ਦੀ ਨਸਲ ਨੂੰ ਵਿਗਾੜ ਗਏ ਹੋ, ਕਿਉਂਕਿ ਗ੍ਰੈਗਰ ਮੈਂਡਲ ਨੇ ਜਦੋਂ ਖੋਜ ਕੀਤੀ ਸੀ, ਜੈਨੇਟਿਕ ਦੇ ਨਿਯਮਾਂ ਦੀ ਖੋਜ ਕੀਤੀ ਸੀ, ਉਹਦੇ 'ਚ ਇੱਕ ਨਿਯਮ ਇਹ ਸੀ ਵੀ ਜਿਹੜੇ ਇਹ ਗੁਣਸੂਤਰ ਹੁੰਦੇ ਨੇ, ਜਿਨ੍ਹਾਂ ਨੂੰ ਉਹਨੇ ਅਲੀਲ ਬੋਲਿਆ ਸੀ, ਅੱਜ ਕੱਲ੍ਹ ਅਸੀਂ ਜੀਨ ਬੋਲਦੇ ਹਾਂ, ਇਹ ਜਿਹੜੇ ਜੀਨ ਨੇ ਇਹ ਮਰਦੇ ਨਹੀਂ, ਇਹ ਜਿੰਦਾ ਰਹਿੰਦੇ ਨੇ। ਇਹ ਦਸ ਪੀੜ੍ਹੀਆਂ ਬਾਅਦ, ਪੰਦਰਾਂ ਪੀੜ੍ਹੀਆਂ ਬਾਅਦ ਇਹ ਰਿਸੈਸਿਵ ਹੋ ਜਾਂਦੇ ਨੇ, ਕਦੀ ਡੋਰਮੈਂਟ ਹੋ ਜਾਂਦੇ ਨੇ, ਕਦੀ ਡੋਮੀਨੈਂਟ ਹੋ ਜਾਂਦੇ ਨੇ, ਕਦੀ ਆਪਣੇ ਆਪ ਨੂੰ ਸ਼ੋਅ ਕਰਦੇ ਨੇ, ਕਦੀ ਸ਼ੋਅ ਨਹੀਂ ਕਰਦੇ। ਮੰਨ ਲਓ ਉਹ ਰਿਸੈਸਿਵ ਚਲੇ ਜਾਣ ਦਸ ਪੀੜ੍ਹੀਆਂ, ਗਿਆਰ੍ਹਵੀਂ ਪੀੜ੍ਹੀ 'ਚ ਉਹ ਸਾਰੇ ਇਕੱਠੇ ਮਿਲ ਕੇ ਡੋਮੀਨੇਟ ਹੋ ਜਾਣ ਔਰ ਆਦਮੀ ਆਦਮੀ ਨੂੰ ਮਾਰ ਕੇ ਖਾਣ ਲੱਗ ਪਏ, ਕੀ ਕਰੋਗੇ ਤੁਸੀਂ? ਇਸ ਕਰਕੇ ਜਿਵੇਂ ਮੈਂ ਹੁਣੇ ਐਗਜ਼ਾਮਪਲ ਦਿੱਤੀ ਹੈ, ਗਾਵਾਂ ਹੀ ਗਾਵਾਂ ਨੂੰ ਵੱਢ ਕੇ ਖਾਣ ਲੱਗ ਪੈਣ, ਉਹਦੇ ਨਾਲ ਕਹਿਣ ਦਾ ਮਤਲਬ ਇਹ ਹੈ ਕਿ dna ਨਾਲ ਖਿਲਵਾੜ ਨਾ ਕਰੋ ਯਾਰ। dna ਕੁਦਰਤ ਨੇ ਸਭ ਤੋਂ ਖੂਬਸੂਰਤ ਚੀਜ਼ ਬਣਾਈ ਹੈ, ਕੁਦਰਤ ਦਾ ਮਾਸਟਰਪੀਸ ਹੈ। ਨੱਬੇ ਲੱਖ ਪ੍ਰਜਾਤੀਆਂ ਨੇ ਜਾਨਵਰਾਂ ਦੀਆਂ, ਨੱਬੇ ਲੱਖ ਪ੍ਰਜਾਤੀਆਂ ਨੇ ਪੌਦਿਆਂ ਦੀਆਂ, ਇਹ ਹਰ ਇੱਕ ਦਾ dna ਅਲੱਗ ਆ। ਸਾਡੇ ਤੇ ਡੀ ਚੂਹੇ ਦੇ dna 'ਚ ਕਿੰਨਾ ਕੁ ਫਰਕ ਹੁੰਦਾ? ਦੋ ਪਰਸੈਂਟ ਦਾ, ਫਿਰ ਵੀ ਚੂਹਾ ਚੂਹਾ ਹੈ। ਅਠਾਨਵੇਂ ਪਰਸੈਂਟ ਤਾਂ ਸਾਡਾ ਸੇਮ ਹੀ ਹੈ ਨਾ। ਕੱਲ੍ਹ ਨੂੰ ਸਾਡਾ dna ਬਦਲੇਗਾ, ਅਸੀਂ ਕਿਸੇ ਰਾਖਸ਼ 'ਚ ਬਦਲ ਗਏ, ਗਾਂ ਕਿਸੇ ਭੇੜੀਏ 'ਚ ਬਦਲ ਗਏ। ਹੁਣੇ ਮੈਂ ਐਗਜ਼ਾਮਪਲ ਦਿੱਤੀ ਹੈ, ਕਿਸੇ ਗਧੀ 'ਚ ਬਦਲ ਗਈ ਗਾਂ, ਮੰਨ ਲਓ ਗਾਂ ਕਿਸੇ ਗਧੀ 'ਚ ਬਦਲ ਗਈ, ਕੁੱਤੇ 'ਚ ਬਦਲ ਗਈ ਹੈਂ, ਅਤੇ ਉਹ ਉਹ ਗਾਂ ਫਿਰ ਪੂਜਾ ਕਰਨ ਲਾਇਕ ਨਹੀਂ ਰਹੇਗੀ ਨਾ, ਸਾਨੂੰ ਤਾਂ ਪਤਾ ਵੀ ਨਹੀਂ ਚੱਲਣਾ, ਬਾਹਰੋਂ ਦੇਖਣ ਨੂੰ ਤਾਂ ਗਾਂ ਹੀ ਲੱਗਣੀ ਹੈ। ਇਸ ਕਰਕੇ ਖਿਲਵਾੜ ਨਾ ਕਰੋ। ਗਊ ਨੂੰ ਮਾਤਾ ਕਹਿੰਦੇ ਹਾਂ ਅਸੀਂ, ਗਊ ਦੇ ਉੱਤੇ ਇੰਨਾ ਅੱਤਿਆਚਾਰ, ਗਊ ਦਾ ਤੁਸੀਂ ਬਚ ਆਉਣ ਵਾਲੀਆਂ ਨਸਲਾਂ ਤਬਾਹ ਕਰ ਰਹੇ ਹੋ, ਉਹਨਾਂ ਨੂੰ ਮਤਲਬ ਕਹਿਣ ਦਾ ਮਤਲਬ ਕਿ ਕਿਡਨੀ, ਲਿਵਰ ਹੈ, ਹਾਰਟ, ਬ੍ਰੇਨ ਸਾਰੇ ਡੈਮੇਜ ਕਰ ਰਹੇ ਹੋ ਉਹਦੇ। ਹੂੰ ਔਰ ਫਿਰ ਕੀ ਕਹਿ ਰਹੇ ਹੋ ਤੁਸੀਂ? ਦੂਜੇ ਪਾਸੇ ਇਹ ਹੈਗਾ ਕਿ ਜਿਹੜਾ ਕੱਲ੍ਹ ਨੂੰ ਗਊਆਂ ਦੇ ਉੱਤੇ ਜਿਹੜਾ dna ਬਦਲਣਾ ਜੋ ਹੋਏਗਾ, ਉਹ ਸਾਡੇ ਉੱਤੇ ਵੀ ਹੋਣਾ, ਨੈਚੁਰਲ ਹੈ।
ਸੋ ਬਿਲਕੁਲ ਇਹ ਇੱਕ ਬਹੁਤ ਇੰਪੋਰਟੈਂਟ, ਬਹੁਤ ਵੱਡਾ ਟੌਪਿਕ ਹੈ ਜਿਹਦੇ ਉੱਪਰ ਸਾਨੂੰ ਧਿਆਨ ਦੇਣ ਦੀ ਲੋੜ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਨਸਾਨ ਜੇ ਇਨਸਾਨ ਨਾ ਰਹੇ, ਜ਼ੋਂਬੀਜ਼ ਬਣ ਗਏ, ਜਿਹੜੇ ਲੋਕ ਨੇ ਉਹ ਇਨਸਾਨ ਹੀ ਰਹਿਣ, ਕਿਉਂਕਿ ਸਾਡਾ ਖਾਣ ਪਾਣ ਸਾਰਾ ਚੇਂਜ ਹੋ ਗਿਆ, ਜੈਨੇਟਿਕਲੀ ਡੈਮੇਜਡ, ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕੋਡ ਜਿਹੜਾ ਬਣ ਗਿਆ ਹੋਇਆ। ਤਾਂ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਅੱਜ ਦੇ ਟਾਈਮ ਜਿਵੇਂ ਤੁਸੀਂ ਦੇਖਦੇ ਹੋ ਕਿ ਮਨਾ ਕਰ ਦਿੰਦੇ ਡਾਕਟਰ ਕਿ ਦੁੱਧ ਨਾ ਪੀਓ, ਉਹਦੇ ਪਿੱਛੇ ਰੀਜ਼ਨ ਕੀ ਹੈ? ਕਿਸੇ ਵੇਲੇ ਦੁੱਧ ਨੂੰ ਅੰਮ੍ਰਿਤ ਮੰਨਿਆ ਜਾਂਦਾ ਸੀ। ਰੀਜ਼ਨ ਉਹਦੇ ਪਿੱਛੇ ਇਹੀ ਹੈ ਕਿ ਅੱਜ ਕੱਲ੍ਹ ਜਿਹੜੀ ਚੀਜ਼ਾਂ, ਜਿਹੜੇ ਟੀਕੇ ਲੱਗ ਰਹੇ ਨੇ, ਇਹ ਕੋਡ ਚੇਂਜ ਕਰ ਰਿਹਾ, ਇਹ ਨੁਕਸਾਨਦਾਇਕ ਬਣ ਰਿਹਾ। ਸਾਨੂੰ ਸਤਰਕ ਹੋਣ ਦੀ ਲੋੜ ਹੈ, ਇਸ ਚੀਜ਼ ਦੇ ਉੱਪਰ ਧਿਆਨ ਦਈਏ, ਆਪ ਸੁਖੀ ਰਹੀਏ, ਸੇਫ ਰਹੀਏ ਅਤੇ ਹੋਰਾਂ ਨੂੰ ਵੀ ਸੇਫ ਰੱਖੀਏ। ਇੱਦਾਂ ਹੀ ਹੋਰ ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਤੱਕ ਲਿਆਂਦੇ ਰਵਾਂਗੇ। ਦੇਖਦੇ ਰਹੋ the city headlines.